ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਗੁੱਡ ਮਾਰਨਿੰਗ ਸਾਰਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ। ਤੇ ਕਰ ਦਈਏ ਬਲੌਗ ਦੀ ਸਟਾਰਟਿੰਗ, ਕਰ ਹੀ ਦਿੱਤੀ ਆਪਾਂ, ਠੀਕ ਆ। ਤੇ ਉੱਠਦੇ ਹੁਣ, ਅੱਜ ਰੂਮ ਚੇਂਜ ਕਰਾਤਾ ਮੇਰਾ ਰਾਤ ਨੇ, ਕਹਿੰਦੇ ਤੂੰ ਸਾਡੇ ਕੋਲੇ ਪੈ, ਠੀਕ ਆ। ਤੇ ਮੈਂ ਕਿਹਾ ਚੱਲ ਠੀਕ ਆ। ਤੇ ਇੱਧਰ ਮੂਸੇ ਵਾਲਾ ਗਾਣਾ ਦੇ ਵਿੱਚ ਚੱਲ ਗਿਆ ਨਾ, ਬਸ ਇਹ ਮੈਨੂੰ ਬੈਨ ਕਰ ਦੇਣਗੇ ਮੁੜ ਕੇ। ਤੇ ਚਲੋ ਮਿੱਤਰੋ, ਫਿਰ ਉੱਠਦੇ ਹਾਂ ਹੁਣ। ਤੇ ਰੋਟੀ ਰਾਟੀ ਤਾਂ ਠਹਿਰ ਖਾਵਾਂਗੇ, ਕਬੂਤਰ ਬਾਹਰ ਕੱਢ ਕੇ। ਤੇ ਭੈਣ ਚੋ ਉੱਠਦੇ ਨੂੰ ਕਿੰਨੇ ਕੀ ਟਾਈਮ ਹੋ ਗਿਆ? ਇੱਕ ਮਿੰਟ। ਲਓ ਜੀ, 10 ਵੱਜ ਕੇ 5 ਮਿੰਟ ਹੋ ਗਏ। ਆਪਣਾ ਰੋਜ਼ ਦਾ ਪੱਕਾ ਟਾਈਮ ਹੈ ਉੱਠਣ ਦਾ, ਠੀਕ ਆ। ਤੇ ਬਸ ਫਿਰ ਉੱਠਦੇ ਹਾਂ ਬਾਬੇ। ਚਲੋ ਫਿਰ ਚੱਲੀਏ, ਉੱਠੀਏ, ਕੱਢੀਏ ਕਬੂਤਰ ਕਬਾਤਰ ਬਾਹਰ ਕੋਈ। ਤੇ ਅੱਜ ਵੀ ਕਬੂਤਰ ਆਪਾਂ ਤਾਂ ਕੱਢ ਹੀ ਦੇਣੇ, ਤੇ ਉੱਧਰ ਨਹੀਂ ਕੱਢਦਾ ਮਨਪ੍ਰੀਤ ਮੇਰੇ ਹਿਸਾਬ ਨਾਲ ਅੱਜ, ਤੇ ਉਹ ਤਾਂ ਕਰੂਗਾ। ਚਲੋ ਕੋਈ ਨਹੀਂ, ਚੱਲਦੇ ਆਂ ਫਿਰ ਬਾਹਰ, ਉੱਠਦੇ ਆਂ ਕਰਾਂ ਤੇ ਤੁਹਾਨੂੰ ਦਿਖਾਉਣੇ ਚੱਲ ਕੇ ਬਾਹਰ, ਠੀਕ ਆ। ਓਕੇ, ਕੱਢੀਏ ਕਬੂਤਰ ਚੱਲ ਕੇ ਆਪਾਂ। ਆਜੋ, ਆਜੋ, ਆਜੋ। ਚਲੋ, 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 ਚਲੋ। ਚਲੋ, ਚਲੋ। ਲਓ ਬਈ, ਕੱਢ ਦਈਏ, ਕੱਢ ਦਈਏ ਕਬੂਤਰ, ਜੇ ਤੁਸੀਂ ਕਹਿੰਦੇ ਹੋ ਤਾਂ, ਤੇ ਜੇ ਨਹੀਂ ਕਹਿੰਦੇ ਤਾਂ ਨਹੀਂ ਕੱਢਦੇ। ਚਲ ਕੱਢ ਹੀ ਦਿੰਨੇ ਯਾਰ ਭਗਤਾਂ ਨੂੰ। ਫੇਰ ਸ਼ਾਇਦ ਚੱਲਾਂਗੇ ਮੰਡੀ ਅੱਜ। ਕਬੂਤਰਾਂ ਲਿਆਉਣਾ ਸਮਾਨ, ਮੰਡੀ ਜਾਣਾ ਗਿੱਦੜਬਾਹੇ, ਦਾਣੇ ਵਾਲੇ ਲਿਆਉਣੀਆਂ ਟਰੇਆਂ। ਤੇ ਹੋ ਸਕਿਆ ਹੁਣ ਪ੍ਰੋਪਰ ਵੀਡੀਓ ਬਣਾ ਸਕਦੇ ਆ ਸ਼ਾਇਦ ਅੱਜ ਵਾਲੇ ਚ ਜੋੜ ਵੀ ਸਕਦੇ ਆ ਤੇ ਨਹੀਂ ਵੀ ਜੋੜ ਸਕਦੇ, ਬਣਾ ਵੀ ਸਕਦੇ, ਨਹੀਂ ਵੀ ਬਣਾ ਸਕਦੇ, ਠੀਕ ਆ। ਤੇ ਮੇਰੇ ਹਿਸਾਬ ਨਾਲ ਬਣਾ ਲਾਂਗੇ, ਨਹੀਂ ਸਮਾਨ ਸਮੂਨ ਦੀ ਕੀ ਹਿਸਾਬ ਕਿਤਾਬ ਹੈ। ਤੇ ਚਲੋ, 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 ਬਾਹਰ ਚਲੋ। ਇਹਨੂੰ ਕੱਢ ਦਈਏ ਬਾਹਰ ਖਿਰਾਉਣ, ਠੀਕ ਹੈ। ਤੇ ਬਾਕੀ ਤੁਸੀਂ ਕੱਲ੍ਹ ਵੇਖ ਹੀ ਲਿਆ ਜਿਵੇਂ, ਬਹੁਤ ਵਧੀਆ ਲੱਗਿਆ, ਆਹ ਜਾਲੀਆਂ ਜੂਲੀਆਂ ਲਾ ਕੇ ਆਈਆਂ। ਬਸ ਹੁਣ ਹੋਰ ਥੋੜ੍ਹੇ ਚਿਰ ਨੂੰ ਪਿੰਜਰੇ ਕੱਢਦੇ ਆ ਬਾਹਰ ਆਪਾਂ ਇਹਨੂੰ, ਠੀਕ ਹੈ। ਹਵਾ ਹੁਵਾ ਲੱਗਿਆ ਕਰੂਗੀ। ਚਲੋ ਬਾਹਰ, ਚਲੋ, ਚਲੋ, ਚਲੋ। ਤੇ ਇਹਨੂੰ ਬਾਹਰ ਕੱਢ ਦਈਏ ਬੱਬੀ ਬਈ, ਬੱਬੀ ਕੀ ਨੇ ਬਈ। ਤੇ ਫੇਰ ਦਿਖਾਉਣੇ ਤੁਹਾਨੂੰ, ਹੈ। ਬਾਕੀ ਤੇ ਬਿੱਲੀ ਦੇ ਬਾਹਰ। ਨਹੀਂ, ਬਿੱਲੀ ਬੁੱਲੀ ਹੈ ਨਹੀਂ ਇੱਥੇ। ਤੇ ਚਲੋ ਫਿਰ ਬਾਹਰ ਬਹਿਨੇ 10 ਮਿੰਟ। ਲਓ ਬਾਬੇ, ਉਹ ਚਾਰ ਨਿਕਲ ਗਏ ਬਾਹਰ, ਠੀਕ ਆ, ਚਾਰ ਹੀ ਆ, ਤਿੰਨ ਹੀ ਤੱਕ ਕਿੱਧਰ ਗਏ? ਆਓ ਫਿਰਦਾ। ਤੇ ਮੈਨੂੰ ਲੱਗਦਾ ਉਹ ਆਂਡੇ ਉਂਡੇ ਲਾਈ ਜਾਂਦੇ ਆ ਜੋੜੀ, ਮੈਨੂੰ ਲੱਗਦਾ ਸ਼ਾਇਦ ਤੱਕ, ਜਿੱਥੇ ਤੱਕ ਮੈਨੂੰ ਲੱਗਦਾ, ਬਾਕੀ ਪੱਕਾ ਪਤਾ ਨਹੀਂ, ਵਿੱਚ ਵੜ ਕੇ ਵੇਹਣੇ ਆਪਾਂ, ਠੀਕ ਆ। ਹੋ ਸਕਦਾ ਵੀ ਆਂਡੇ ਲਾਈ ਜਾਂਦੇ ਨਾ, ਜਾਂ ਲਾਈ ਪਈ ਹੋਵੇ ਇੱਕ ਅੱਧਾ ਤਾਂ, ਜਿਹੜੇ ਹਿਸਾਬ ਨਾਲ ਵੀ ਇਹ ਬਾਹਰ ਨਹੀਂ ਆਏ ਹਨਾ, ਉਸ ਹਿਸਾਬ ਨਾਲ ਲੱਗ ਰਿਹਾ ਮੈਨੂੰ। ਤੇ ਬਾਕੀ ਵੇਹਣੇ ਆ ਆਪਾਂ ਅੰਦਰ ਵੜ ਕੇ ਵੀ 100% ਦਾ ਅੰਡਾ ਲਾਈ ਪਈ ਹੈ। ਇਹ ਹਟ ਜਾ, ਲਾਈਟ ਬੰਦ ਚਲਾਉਣਾ ਹੁਣ ਮੈਂ। ਲਓ ਬਈ।
ਲਓ ਵੀ, ਆਂਡਾ ਲਿਆ ਲਾ ਇਹਨੇ, ਪਰ ਆਂਡਾ ਮੈਨੂੰ ਫੋਕਾ ਲੱਗ ਰਿਹਾ ਕਿ ਪਰ ਲਾ ਹੀ ਮਲਾ ਅੱਜ ਕੱਲ੍ਹ ਚ ਹੀ ਹੈ ਜੀ। ਬਾਕੀ ਕੁਝ ਕਹਿ ਨਹੀਂ, ਫੋਕਾ ਹੀ ਹੋਊ ਆਂਡਾ ਮਿਲਾ ਇਹ ਸਾਰਾ। ਆਂਡਾ ਲਾ ਲਿਆ ਤੇ ਚਲੋ ਫਿਰ ਬਾਹਰ ਚੱਲਦੇ ਹਾਂ। ਵਧਾਈਆਂ ਹੋਣਗੀਆਂ, ਬਾਹਰ ਚੱਲ ਗਏ। ਚਲੋ ਫਿਰ ਬਾਅਦ ਚ ਕਰਦੇ ਹਾਂ, ਅੜ ਜਾਏਗਾ ਪਤਾ। ਉਹ ਅੱਗੇ ਕਰਤੇ ਸਾਰੇ ਅੰਦਰ ਤੇ ਬਸ ਚੱਲਦੇ ਹੁਣ ਮੰਡੀ ਚੱਲ ਕੇ, ਹੁਣ ਸ਼ਾਇਦ ਉਠਾਉਣਾ ਜਾ ਕੇ ਮਨਪ੍ਰੀਤ ਨੂੰ ਤੇ ਤੁਹਾਡੇ ਨਾਲ ਫੇਰ ਸ਼ੇਅਰ ਕਰ ਦਿਆਂਗੇ। ਲਓ ਆਪੇ ਘਰ ਦੁਕਾਨ ਤੇ ਆਏ ਸੀ ਥੋੜਾ ਸਮਾਨ ਜਿਹਾ ਲੈਣ ਤੇ ਫਿਰ ਚੱਲਦੇ ਆਂਗੇ। ਆਉਂਦਾ ਸੀ ਮੈਂ ਘਰ ਦੇ ਕਹਿੰਦੇ ਸਮਾਨ ਲੈ ਕੇ ਦੁਕਾਨ ਤੋਂ ਐਂ ਕਰਕੇ ਲਿਆ, ਜਾਣਾ ਪਊ ਮੈਂ ਫਿਰ, ਠੀਕ ਹੈ। ਤੇ ਚਲੋ ਫਿਰ ਚੱਲਦੇ ਆਂ ਬਈ, ਠੀਕ ਹੈ, ਤੇ ਫੇਰ ਕਰਦੇ ਚੱਲ ਕੇ ਮੁੰਡਿਓ। ਲਓ ਬਾਬਿਓ, ਆ ਕੇ ਦੁਕਾਨ ਤੋਂ ਤੇ ਚੱਲ ਪਏ ਮਨਪ੍ਰੀਤ ਕੋਲ, ਤੇ ਉਹਦੀ ਖੇਸੀ ਪਈ ਸੀ ਯਾਰ ਕਈ ਦਿਨਾਂ ਦੀ ਮੇਰੇ ਕੋਲੇ, ਉਹਦੇ ਲੈ ਕੇ ਆਇਆ ਸੀ ਮੈਂ ਤੇ ਮੇਰੇ ਕੋਲੇ ਪਈ ਆ ਤੇ ਉਹਨੂੰ ਦਿੱਤੀ ਨਹੀਂ ਮੈਂ ਹੁਣ। ਮੈਂ ਚੱਲ ਚੱਲਦੇ ਆ ਨਾਲੇ ਨਾਲੇ ਖੇਸੀ ਲੈ ਚੱਲਦੇ ਆ ਇਹਦੀ ਨਾਲ ਤੇ ਬਸ ਵੇਹਣੇ ਫਿਰ ਚੱਲਦੇ ਆ ਮੰਡੀ। ਹੋ ਸਕਿਆ ਤੁਹਾਨੂੰ ਦਿਖਾਈਏ ਜਾ ਕੇ ਫਿਰ ਉੱਥੇ ਮਤਲਬ ਵੀ ਸਮਾਨ ਸਮੂਨ ਦੇ ਰੇਟ ਰੂਟ, ਜੇ ਗਏ ਤਾਂ ਠੀਕ ਆ, ਜੇ ਨਾ ਗਏ ਫਿਰ ਆਖਣੇ ਕੀ ਆ, ਠੀਕ ਆ ਬਈ। ਤੇ ਚਲੋ ਫਿਰ ਹੁਣ ਕਿਰਾ ਚੱਲਦੇ ਆਂਗੇ ਤੇ ਚੱਲ ਕੇ ਕਰਦੇ ਆਂਗੇ। ਉਹ ਬਾਬਿਓ, ਆ ਗਏ ਸੀ ਘਰੇ ਆਪਾਂ ਇੱਥੇ ਤੇ ਬਸ ਕਰਦੇ ਆਂ ਵੇਹਣੇ, ਚੱਲਦੇ ਆਂ ਮੰਡੀ ਜਾਣ ਦੀ ਤਿਆਰੀ ਕਰਦੇ ਆਂ ਹੁਣ ਆਪਾਂ। ਤੇ ਕਿਹਾ ਚਾਹ ਚੂਹ ਪੀਣ ਗਿਆ ਚਾਚਾ ਘਰੇ ਤੇ ਪੁੱਛਦੇ ਆਂਗੇ। ਤੇ ਮੈਂ ਕੱਲ੍ਹ ਤੇ ਮਸਾਲਾ ਇਹਦੇ ਲਾਇਆ ਸੀਗਾ ਤੇ ਮੇਰੀ ਸਕੀਮਾਂ ਵਾਲਾ ਜਿਵੇਂ ਆਹ ਨੀ ਦਰਜਾਂ ਹੀ ਬਣੀਆਂ ਪਈਆਂ, ਇਹਦੇ ਵਾਂਗੂ ਮੋਟਾ ਮੋਟਾ ਮਸਾਲਾ ਜਿਹੜਾ ਸੀ ਆ ਕੱਲ੍ਹ ਸੱਜਰਾ ਜਿਹੜਾ ਸੀ ਮੈਂ ਬਚ ਗਿਆ ਸੀ ਨਾ ਆਪਣੇ 45 ਚੋਂ। ਤੇ ਚਲੋ ਫਿਰ ਵੇਹਣੇ ਆ ਮੰਡੀ ਮੁੰਡੀ ਚੱਲਦੇ ਆਂ ਤੇ ਕਰਦੇ ਆਂ ਸ਼ੇਅਰ ਤੁਹਾਡੇ ਨਾਲ ਫਿਰ। ਆਈ ਕੈਸੇ ਹੈ, ਕੈਸਾ ਹੈ ਜੀ?
ਵਧੀਆ ਜੀ ਵਧੀਆ।
ਤੇ ਚੱਲੀਏ ਕਿੱਧਰ ਵੇ ਫਿਰ ਦਾ ਸਮਾਨ ਸਮੂਨ ਦੱਸ।
ਗਿੱਦੜਬਾਹੇ ਚੱਲਦੇ ਆਂ ਬਈ, A to Z ਕਬੂਤਰਾਂ ਦਾ ਸਮਾਨ ਮਿਲਦਾ ਉੱਥੇ ਸਾਰਾ ਕੁਝ, ਸਾਰੇ ਕਾਸੇ ਦਾ ਬਈ ਪ੍ਰਾਈਸ ਤੁਹਾਨੂੰ ਡਿਟੇਲ ਚ ਦੱਸਿਆ ਜਾਊਗਾ।
ਹੂੰ ਹਾਂ ਠੀਕ ਹੈ। ਦੁਕਾਨ ਤੇ ਜਾ ਕੇ ਵੀ ਕਿਹੜੀ ਚੀਜ਼ ਕਿੰਨੇ ਦੀ ਆ, ਕਿਵੇਂ ਮਿਲਦੀ ਆ, ਕੀ ਕੁਛ ਆ, ਕੁਛ ਵੀ ਚੱਲ।
ਕਿਹੜੀ ਚੀਜ਼ ਉਹ ਸਵਾਦ ਜਿਹਾ ਵੱਖਰਾ ਹੁੰਦਾ ਹੈ ਵੀ ਬਈ ਇਹ ਪਿੰਜਰਾ ਕਿੰਨੇ ਦਾ ਹੈ, ਆਹ ਛਤਰੀ ਕਿੰਨੇ ਦੀ ਆ, ਆਹ ਕੱਪੜਾ ਕਿੰਨੇ ਦਾ ਬਈ ਹਨਾ।
ਹਾਂ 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 ਹਾਂ
ਉਹਦੀ ਲੈ ਕੇ ਅਸੀਂ ਕੁਛ ਘੱਟ ਸਮਾਨ ਆਉਣਾ ਹੈ, ਪਰ ਤੁਹਾਡੇ ਵਾਸਤੇ ਅਸੀਂ ਉੱਥੇ ਆ ਕੇ ਪੁੱਛਾਂਗੇ, ਇੱਕ ਇੱਕ ਚੀਜ਼ ਪੁੱਛਾਂਗੇ ਕੀ ਰੇਟ ਹੈ, ਕੀ ਹਿਸਾਬ ਕਿਤਾਬ ਹੈ।
ਹਾਂ, ਸਪੈਸ਼ਲ ਵੀਡੀਓ
ਪਰ ਚੀਜ਼ ਥੋੜੀ ਜਿਹੀ ਮਹਿੰਗੀ ਲਾਊ ਉਹ ਮੈਂ ਪਹਿਲਾਂ ਹੀ ਦੱਸਤਾ ਤੇ, ਪਰ ਚੀਜ਼ ਚੰਗੀ ਹੁੰਦੀ ਹੈ, ਉਹਦੀ ਕੁਆਲਿਟੀ ਚ ਹੁੰਦੀ।
ਕੱਲੀ ਕੱਲੀ ਚੀਜ਼ ਤੇ। ਹਾਂ, ਚੀਜ਼ ਕੁਆਲਿਟੀ ਚਾਹੀਦੀ ਸਾਰੀ, ਜਿੰਨੀ ਵੀ ਚੀਜ਼ ਆ ਕੁਆਲਿਟੀ ਆ। ਚੱਲੀਏ ਫਿਰ ਆਪਾਂ।
ਚੱਲਦੇ ਆਂ, ਇੱਕ ਗੀਤ ਸੁਣ ਕੇ ਚੱਲਾਂਗੇ।
ਚੱਲ ਚੰਗਾ। ਲਓ ਵੀ ਆਏ ਸੀ ਗਿੱਦੜਬਾਹੇ ਤੇ ਸਮਾਨ ਹੁਣ ਦਿਖਾਉਣੇ ਆ ਕੀ ਕੋਈ ਪ੍ਰਾਈਸ ਹੈ ਇਹਨਾਂ ਸਾਰੇ ਚੀਜ਼ਾਂ ਦਾ। ਮਤਲਬ ਪਿੰਜਰੇ ਪੁੰਜਰੇ ਪਏ ਆ ਤੇ ਇੱਧਰ ਲਈ ਛਤਰੀ।
ਆਇਓ।
ਲਓ ਜੀ, ਹੋਰ ਬਾਈ ਜੀ ਕੀ ਹਾਲ ਚਾਲ?
ਠੀਕ ਹੈ ਬਾਈ ਜੀ, ਵਧੀਆ ਜੀ।
ਤੇ ਆ ਛਤਰੀ ਫਿਰ ਦੱਸੋ ਫਿਰ।
ਇਹ ਹੈਗੀ ਆਪਣੀ 2.5 ਫੁੱਟੀ ਛਤਰੀ।
2.5 ਫੁੱਟ ਛਤਰੀ ਆ ਇਹ ਤੇ ਰੇਟ ਰੂਟ ਦਾ ਕੀ ਹੈ?
600 ਰੁਪਏ ਬਾਈ ਜੀ ਇਹਦਾ।
600 ਰੁਪਏ ਰੇਟ ਹੈ ਜੀ।
ਹਾਂਜੀ ਹਾਂਜੀ।
2.5 ਫੁੱਟੀ ਛਤਰੀ 600 ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਜਮਾ ਇੱਕ ਨੰਬਰ ਕੁਆਲਿਟੀ ਹੈ ਯਾਰ, ਕੋਈ ਮਾੜੀ ਗੱਲ ਪੂਰੇ ਸਿਰਾ।
ਕੁਆਲਿਟੀ ਵਧੀਆ ਹੋਣਾ ਜੀ। ਜਿਹੜੀ ਉਹ 2 ਫੁੱਟੀ ਉਹ ਵਾਲੀ ਆਪਣੀ ਛਤਰੀ ਉਹ ਵਾਲੀ,
ਉਹ 400 ਦੀ ਪਊ ਜੀ, 2 ਫੁੱਟੀ ਜੀ ਉਹ।
ਅੱਛਾ ਉਹ 400 ਦੀ ਹੈ।
ਇਹ 2 ਫੁੱਟੀ
ਇਹ ਹੈਗੀ 2 ਫੁੱਟ 400 ਦੀ।
4।
ਉਹ ਇਹਦੀ ਮੰਨ ਲਾ ਟਾਇਟ ਜੀ ਵਧੀਆ ਲੱਗਦੀ ਨਾ ਥੋੜੀ ਜਿਹੀ, ਇਹ
ਹਾਂਜੀ, ਇਹ ਲੰਮੀ ਕਰਕੇ ਹੈ,
ਉਹ ਫਿਰ
ਲੰਮੀ ਕਰਕੇ ਥੋੜੀ ਚੋ
ਲੰਬਾਈ ਕਰਕੇ ਨਾ,
ਵਾਇਆ ਵੱਧ ਗਿਆ ਉਹਦਾ,
ਵਾਇਆ ਵੱਧ ਗਿਆ।
ਵਾਇਆ ਵੱਧ ਗਿਆ ਨਾ ਤਾਂ ਕਰਕੇ
ਉਸ ਹਿਸਾਬ ਤੇ ਉਹ। ਪਰ ਹਲਕੀ ਫਿਰ ਯਾਰ ਜੇ ਮੋਟਾ ਲਾਤਾ ਸਰਗਾ
ਹਾਂ ਹਾਂ
ਇਹ ਭਾਰੀ ਹੋ ਜਾਣੀ ਆ,
ਹਾਂ,
ਫੇਰ ਚੱਕੀ ਨਹੀਂ ਜਾਇਆ ਕਰਨੀ ਇਹ।
ਚੱਕੀ ਭਾਰੀ ਹੈ।
ਨਹੀਂ ਚੱਕੀ ਜਾਣੀ ਐਵੇਂ।
ਉਹ ਤੋਂ ਕਬੂਤਰ ਬਹਿ ਗਏ ਫਿਰ ਉਹ ਜੱਬ ਹੋਇਆ ਕਰੂਗਾ।
ਹਾਂ
ਹਾਂ, ਇਹ ਫਿਰ ਆ ਸਹੀ ਹੈ, ਕੋਈ ਪਟੋਲੇ ਵਾਲੀ ਗੱਲ ਨਹੀਂ, ਲੱਗ ਜਾਂਦੀ ਹੈ ਨਾ
ਹਾਂ, ਫਿਰ ਨਹੀਂ।
ਹਾਂ ਹਾਂ,
ਕਬੂਤਰ ਤਾਂ ਸੈਂਟਰ 'ਚ ਹੀ ਬਹਿੰਦੇ, ਕੋਈ ਚੱਕਰ ਵਾਲੀ ਗੱਲ ਨਹੀਂ, ਤਾਂ
ਹਾਂਜੀ ਹਾਂਜੀ ਹਾਂ
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਬੈਲੈਂਸ ਕਰ ਲੈਂਦੇ ਉਹ ਤਾਂ ਆਪਦਾ ਆਪੇ।
ਹਾਂ,
ਉਹ ਥੋੜੀ ਜ਼ਿਆਦਾ ਫਿੱਟ ਜੀ ਹੈ, ਜੱਜਮੈਂਟ ਜੀ ਹੈ ਆ, ਵਧੀਆ ਹੈ।
ਫਿੱਟ ਜੀ ਜਾਂ ਨਾ ਗੁੰਦਮੀ ਦਾ ਬੰਦਾ ਹੈ, ਮਤਲਬ ਪਤਲਾ ਆ, ਉਹ ਹਿਸਾਬ ਦਾ ਕੰਮ ਇਹਦਾ।
ਹਾਂ, ਪਤਾ।
ਇਹ 2 ਫੁੱਟੀ ਹੈਗੀ ਬਈ ਆਪਣੀ 400 ਦੀ ਤੇ ਆ 2.5 ਫੁੱਟੀ ਹੈਗੀ 600 ਦੀ।
ਤੇ
600।
ਹੈ ਕਿਵੇਂ?
600 ਦੀ।
ਬਾਕੀ ਆਹ ਹੈਂਡਮੇਡ ਆਹ ਛਤਰੀਆਂ ਆਪਣੀਆਂ
ਤੇ ਆ ਹੈਂਡਮੇਡ ਹੈ ਨਾ, ਖੁਦ ਆ ਘਰੇ।
ਹਾਂਜੀ ਹਾਂਜੀ, ਆਪ ਤਿਆਰ ਕਰਦੇ ਖੁਦ ਜੀ। ਇਹ 20 ਇੰਚ, ਇਹ 20 ਇੰਚ ਹੈ ਜੀ, ਇਹ 500 ਦੀ ਹੈ ਜੀ।
20 ਇੰਚੀ 500 ਦੀ।
ਇਹ 2 ਫੁੱਟੀ ਹੈਗੀ 700 ਰੁਪਏ ਦੀ ਆਪਣੀ।
20 ਇੰਚੀ 500 ਦੀ।
ਇਹ
ਆਹ
ਇਹ 2 ਫੁੱਟੀ 700 ਦੀ, ਪੋਰ ਲਾ ਕੰਪਲੀਟ, ਪੋਰ ਲਾ ਕੇ ਸਾਰੀ ਜੀ,
2 ਫੁੱਟੀ ਹੈਗੀ 700 ਦੀ।
ਉਹ ਪੋਰ ਲਾ ਕੇ,
ਕੰਪਲੀਟ ਪੋਰ ਲਾ ਕੇ ਜੀ। ਹਾਂ, ਪੋਰ ਲਾ ਕੇ ਕੰਪਲੀਟ ਕਸੇ ਉਹ ਪੋਰ ਜੀ।
ਹਾਂ ਹਾਂ, ਇੱਥੋਂ ਨਾਟਕ ਹੈ ਉਹਦਾ।
ਨਾਟਕ ਦੇ ਪੋਰ।
ਠੀਕ।
ਪੋਰ ਵੀ ਦੂਜੇ ਮਿਲਦੇ ਆ ਬਈ ਕਸਣ ਵਾਲੇ, ਤੇ ਘਸ ਵੀ ਸਕਦੇ ਆ ਐਂ ਕਰਕੇ।
ਕਸਣ ਵਾਲੇ ਖੋਲ ਵੀ ਸਕਦੇ ਆ। ਹਾਂ, ਕੱਸ ਵੀ ਸਕਦੇ ਆ।
ਪਹਿਲਾਂ ਇਹਨਾਂ 'ਚ ਵੀ ਕਸਣ ਵਾਲੇ ਹੁੰਦੇ ਸੀ, ਹੁਣ ਫਿਕਸ ਕਰਤੇ ਬਾਈਆਂ ਨੇ ਮੈਨੂੰ ਲੱਗਦਾ ਇਹਨਾਂ
ਅਬੇ
ਹਾਂ,
'ਚ ਤਾਂ ਨਾ।
ਹਾਂਜੀ,
ਪਹਿਲਾਂ ਖੁੱਲਣ ਵਾਲੇ ਹੁੰਦੇ ਸੀ ਨਾ ਚ
ਆ ਵਧੀਆ ਹੋਣਾ ਆ, ਚੱਕ ਬਣ ਗਈ ਗੱਲ।
ਜਮਾ ਓਕੇ ਰਿਪੋਰਟ ਹੈ।
ਆ ਆਪਣੀ 2 ਫੁੱਟੀ ਹੈਂਡਮੇਡ 700 ਦੀ ਆ, ਠੀਕ ਹੈ।
700 ਦੀ 2 ਫੁੱਟੀ ਹੈਂਡਮੇਡ।
ਪੂਰੀ ਸ਼ੌਂਕ ਦੀ ਬਣੀ
ਤੇ ਫਿਰ ਚੀਜ਼ ਵੀ ਦੇਖੋ ਨਾ,
ਚੀਜ਼ ਵੀ ਬਹੁਤ ਵਧੀਆ ਯਾਰ,
ਚੀਜ਼ ਵਧੀਆ ਸ਼ੌਂਕ।
ਆ ਪੈਸਾ ਪੂਹਾ ਦਾ ਕੋਈ ਚੱਕਰ ਨਹੀਂ, ਚੀਜ਼ ਜਿਹੜਾ ਮਿਹਨਤ ਲੱਗੀ ਹੈ ਰੌਲਾ ਉਹ ਹੈ ਕੁਆਲਿਟੀ।
ਚੀਜ਼ ਸਿਰਾ ਹੀ ਜਮਾ ਬਾਈ। ਕੁਆਲਿਟੀ ਵੀ ਚੀਜ਼, ਕੁਆਲਿਟੀ ਵੀ ਚੀਜ਼ ਚ।
ਹਾਂ ਕੁਆਲਿਟੀ ਆਹ ਚੀਜ਼ਾਂ ਹੈ, ਦੇਖੋ ਰੰਗ ਰੁੰਗ ਕਿਆ ਬਾਤਾਂ ਨੇ ਯਾਰ,
ਹਾਂਜੀ ਹਾਂਜੀ, ਪੂਰੀ ਸ਼ੌਂਕ ਨਾਲ ਬਣੀ।
ਹਾਂ
ਬੁਣੀ ਬਹੁਤ ਵਧੀਆ ਹੈ। ਇਹ ਆਪ ਤਿਆਰ ਕਰ ਦਿਓ ਜਮਾ ਹੈ,
ਹਾਂਜੀ, ਆਪ, ਹਾਂਜੀ, ਸਾਰਾ ਕੰਮ ਕਰਦੇ।
ਠੀਕ।
ਸਹੀ ਹੈ ਜਮਾ ਜੀ।
ਤੇ ਆ ਜਾਲ ਜੂਲ ਜਿਹੜੇ ਆਪਣੇ ਉਹ ਪਏ, ਉਹ ਆਪ ਤਿਆਰ ਕਰਦੇ ਹੋ ਕਿ ਕੀ ਹਿਸਾਬ?
ਨਹੀਂ, ਇਹ ਆਪਾਂ ਤਿਆਰ ਕਰਵਾਉਣੇ ਆ ਜੀ। ਆਪਾਂ ਦੂਜੇ ਜਾਲ ਜਿਹੜੇ ਕਬੂਤਰ ਵਾਲੇ ਆਪ ਤਿਆਰ ਕਰਦੇ ਸਾਰੇ, ਜਿੰਨੇ ਵੀ ਜਾਲ ਪਏ ਜੀ ਬਾਹਰ ਦੇ ਸਾਰੇ ਚੋਲੀ
ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਇਹਨਾਂ ਦਾ ਕੀ ਰੇਟ ਰੂਟ ਆ ਉਹਨਾਂ ਦਾ ਆਪਣੇ ਦਾ?
1400 ਰੁਪਏ ਇੰਚ ਹੈ ਜੀ ਸਾਰਾ। ਮੈਟ ਲਾ ਕੇ ਪਊਗਾ 1450 ਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹ ਘੱਟ ਰੇਂਜ ਦਾ ਜੀ ਉਹ ਜਿਹੜਾ ਪਿਆ।
ਹਾਂ, ਉਹ ਘੱਟ ਰਹਿੰਦਾ।
ਹਾਂਜੀ ਹਾਂਜੀ, ਲਾਜ ਖੋਲ
ਇੱਕ ਮਿੰਟ ਆਪਾਂ ਲਾ ਕੇ ਦੇਖਦੇ ਹਟ ਜਾ।
ਲਾ ਕੇ ਵੇਖ ਲਾ।
ਕਿਆ ਬਾਤ ਹੈ ਯਾਰ, ਆਹੀ ਬੜਾ ਹੈ,
ਸੋਹਣਾ ਕਿੰਨਾ ਦੋਹਾਂ, ਸੋਹਣਾ ਬਹੁਤ ਚੀਜ਼ ਬਣੀ ਆ ਤੂੰ।
ਹਾਂ, ਪੂਰੇ ਸ਼ੌਂਕ ਨਾਲ।
ਕਿਆ ਬਾਤ ਹੈ। ਆ ਕਿੰਨੇ ਦਾ ਹੀ ਆ?
ਇਹ 1450 ਦਾ ਪਊਗਾ ਜੀ। ਮੈਂ ਹਾਂ, ਮੈਂ ਮੈਟ ਲਾ ਕੇ ਜੀ, ਵਿੱਚ ਮੈਟ ਲਾ ਕੇ।
1450 ਦਾ ਮੈਟ ਲਾ ਕੇ, ਮੈਟ ਲਾ ਕੇ ਹੁਣ ਵਿਦਆਊਟ ਮੈਟ ਹੈ ਕਿਰਾ, ਇਹ ਮੈਟ ਲਾ ਕੇ 1450 ਦਾ
ਹਾਂ ਹਾਂ ਹਾਂ, ਊਂ 14 ਹੋਦਾ ਹੈ।
ਹਾਂਜੀ,
ਤੇ ਉਹ 1400 ਦਾ ਹੈ।
ਹਾਂ, ਤੇ
ਆ 1400 ਆਹ ਆਪਣਾ
ਇਹਨਾਂ ਨੂੰ ਪਤਾ ਕਰ ਦੇਣਾ ਜੀ ਇਹ, ਇੱਕ ਮਿੰਟ ਜੀ।
ਆਹ ਵੀ ਥੋੜਾ ਜਿਹਾ ਮਤਲਬ ਜਿਵੇਂ ਆਪਣੇ,
ਇਹ
ਹਾਂਜੀ, ਬਸ ਜਿਵੇਂ ਘੱਟ ਰੇਟ ਵਾਲਾ ਕੋਈ ਮੰਗਦਾ ਆ ਕੇ ਜੀ, ਘੱਟ ਰੇਟ ਵਾਲਾ ਮੰਗਦੇ।
ਹਾਂ ਜਿਵੇਂ ਸਾਡੇ ਵਰਗੇ ਹੁੰਦੇ ਆ ਕਈ ਵਿੱਚ ਮਾੜੇ ਮੋਟੇ,
ਹਾਂਜੀ,
ਹਾਂ ਹਾਂ,
ਹਾਂ ਘੱਟ ਰੇਟ ਬਈ ਸਾਨੂੰ ਤਾਂ
ਹਾਂਜੀ, ਉਹ ਗਰੀਬ ਗੁਰਬਾ ਜਿਵੇਂ ਉਹ ਮੰਗ ਲੈਂਦਾ ਜੀ।
ਵੀ ਡੰਗਾ ਲਾਓ ਤੇ ਜਿਵੇਂ।
ਵੀ ਸਾਡੇ ਵਰਗੇ ਟਾਈਮ ਪਾਸ ਕਰਨਾ ਹੁੰਦਾ ਵੀ ਕਬੂਤਰ ਬਾਈ ਤੇ ਪਹੁੰਚਦਾ ਕਰਨਾ ਹੁੰਦਾ, ਇਹ
ਹਾਂ,
ਹਾਂ ਵੀ ਹਾਂ,
ਉਹਨਾਂ ਵਾਸਤੇ ਹੈ। ਨਹੀਂ ਫਿਰ ਕਬੂਤਰ ਹੀ ਪਾਉਣਾ ਹੈ, ਗੱਲ ਤਾਂ ਇਹ।
ਕਬੂਤਰੀ ਪਾਉਣਾ ਪੈ ਜਾਂਦਾ ਹੈ।
ਹਾਂ ਇੱਕ ਮਿੰਟ, ਇਹਦਾ ਰੇਟ ਪੁੱਛੀ ਜਾਂਦਾ ਬਾਈ, ਇਹਦਾ ਵੀ ਦੱਸ ਦੇ।
ਹਾਂ, ਦੱਸ ਦਿਓ ਰੇਟ ਪੁੱਛ। ਕਿੰਨੇ ਦਾ ਸੀ ਇਹ? ਇਹ ਸੀਗਾ 600 ਦਾ।
ਇਹ 600 ਦਾ ਵਾਜਬ ਰੇਟ ਜਮਾ, ਠੀਕ ਹੈ।
ਠੀਕ ਹੈ,
ਜੇ ਕਿਸੇ ਨੇ ਟਾਈਮ ਪਾਸ ਵਿਚਾਰੇ ਦਾ
ਠੀਕ ਹੈ,
650 ਦਿਨ ਆਪਣੇ ਕਾ 600 ਦਾ ਦੇ ਦਾਂਗੇ।
600 ਦਾ, ਠੀਕ।
ਠੀਕ ਹੈ, ਠੀਕ।
ਬਾਕੀ ਆਉਣੇ ਇਹਨਾਂ ਤੋਂ ਬਹੁਤ ਪੁਰਾਣਾ ਸਮਾਨ ਲੈ ਕੇ ਜਾਂਦੇ ਆ, ਮੈਨੂੰ ਲੱਗਦਾ 3-4 ਸਾਲ ਹੋ ਗਏ।
ਸਮਾਨ ਇੱਥੋਂ ਹੀ ਸਾਰਾ ਸਮਾਨ।
ਤੂੰ ਨਹੀਂ ਆਉਂਦਾ ਹੁੰਦਾ, ਮੈਂ ਆਉਂਦਾ ਰਿਹਾ ਇੱਥੇ। ਉਦੋਂ ਆਹ ਛਤਰੀ ਦੂਜੀ ਬਣਾਉਂਦੇ ਹੁੰਦੇ ਸੀਗੇ, ਪਾਸੇ ਲੱਕੜ ਲੱਗੀ ਹੁੰਦੀ ਸੀ ਉਹਦੇ ਆਪਣੀ, ਹਨਾ?
ਹਾਂ ਹਾਂ ਹਾਂ
ਉਹ ਵੀ ਬਣਾਉਂਦੇ ਰਹੇ ਹਨਾ। ਉਹ ਮੇਰੇ ਕੋਲ ਹੈ ਤੀਕਰ ਪਈ ਆ ਪੋਲ ਖੁੱਲਣ ਵਾਲੀ।
ਬਈ ਇਧਰ
ਪਹਿਲਾਂ ਜਾਲ ਜੂਲ ਬਹੁਤ ਲੈ ਕੇ ਜਾਂਦੇ ਰਹੇ ਆ। ਆਹ 600 ਦਾ, ਠੀਕ ਹੈ।
ਆ ਜਾਲ ਜੋ
ਇਹ ਆਹ ਆਪਣਾ 1450 ਦਾ, ਆ ਵੀ ਸੇਮ ਹੀ ਹੈ।
ਹਾਂ, 1450 ਜੀ। ਹਾਂ, ਸੇਮ ਹੀ, ਹਾਂਜੀ।
ਹੋ ਮਹਿੰਗਾ ਹੋਣਾ
ਉਹ ਮਹਿੰਗਾ 2000 ਦਾ ਹੋਊਗਾ ਜੀ ਮਤਲਬ।
ਉਹ 2000 ਦਾ। ਉਹ ਮਾੜਾ ਜਿਹਾ ਲਾਓ ਜੀ ਉਹਨੂੰ, ਮਾੜਾ ਜਿਹਾ ਇੱਕ ਵਾਰੀ ਦੇਖੀਏ ਆਪਾਂ।
ਹਾਂ, 2000 ਦਾ।
ਇਹ 2000 ਚੀਜ਼ ਵੀ ਮਗਰ ਹੈਗੀ ਆ।
ਇਹ ਉੱਚਾ ਵੀ ਵੱਡਾ ਵੀ ਹੈ।
ਆਹ 2000 ਦਾ।
ਇਹ ਉਹ ਮੁੰਡੇ ਨੇ ਲੈ ਕੇ ਸੀ ਆਪਣੇ, ਕਬੂਤਰ ਲੈ ਕੇ ਆਏ ਸੀਗੇ ਹਨਾ,
ਹਾਂ, ਉੱਚਾ ਵੀ।
ਹਾਂ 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 ਹਾਂ
ਤੇ ਉਹਨਾਂ ਕੋਲੇ ਜਮਾਂ ਸੇਮ ਸੀਗਾ ਵਾਲਾ ਆਹ ਚੀਜ਼।
ਹਾਂ, ਆਹ ਹੈਗਾ 2000 ਚ ਪਊ, ਠੀਕ ਹੈ ਕਿ ਨਹੀਂ?
ਹਾਂ, ਇਹ 2000 ਦਾ।
ਇਹ ਵੀ ਸਹੀ ਹੈ,
ਅੱਧਾ ਘੰਟਾ ਜ਼ਿਆਦਾ ਕਾਹਦਾ।
ਓਕੇ ਰਿਪੋਰਟ ਹੈ ਇਹ ਵੀ।
ਓਕੇ,
ਇਧਰੋਂ ਇਹ ਵੀ ਖੁੱਲੀ ਪਈ ਹੈ, ਇਹਦਾ ਰੇਟ ਵੀ ਪੁੱਛ ਹੀ ਲੈਂਦੇ ਆਪਾਂ।
ਤੈ ਦਾ
ਆ ਤੈਅ ਆ ਗਈ ਆਪਣੀ ਛਤਰੀ ਤੇ ਸਿਉਣ ਵਾਲੀ। ਇਹ ਕਾਹਦੀ ਹੁੰਦੀ ਹੈ, ਕਿਹੜਾ ਕੱਪੜਾ ਹੁੰਦਾ ਇਹ?
ਹਾਂ,
ਇਹ ਕੰਮ ਦਾ ਕੱਪੜਾ ਹੁੰਦਾ ਸੀ ਕੇਸਮੈਂਟ ਦਾ, ਪੂਰਾ ਵਧੀਆ ਤੈਲਾ ਐ ਟੋਟਲ ਆ ਜਾਂਦਾ ਜੀ ਕਲਰ ਵੀ
ਠੀਕ ਹੈ, ਓਰੀਜਨਲ ਜਾਵਾ।
ਤੈ ਆ ਪਈ ਖੱਟਾ, ਹਰਾ, ਲਾਲ।
ਲਾਲ ਕਲਰ ਸਾਰੇ ਭਾਈ।
ਅਸਲ ਕਾਲਾ ਕਿਹੜਾ ਹੈਗਾ?
ਕਾਲਾ ਆ ਗਿਆ ਪਿਓਰ।
ਕਾਲਾ ਵੀ ਹੈ,
ਕਾਲਾ ਆ ਗਿਆ,
ਹਾਂਜੀ, ਆ ਗਿਆ ਆ ਗਿਆ।
ਕਾਲਾ, ਲਾਲ, ਹਰਾ, ਖੱਟਾ, ਉੱਤੇ ਵੀ ਥੋੜਾ ਲਾਲ ਜਿਹਾ ਹੀ ਹੈ ਨਾ, ਮੈਨੂੰ ਲੱਗਦਾ ਹੁਣ
ਖੱਟਾ ਤੇ ਤਾਂ
ਉਹ ਲਾਲ ਹੀ ਉੱਤੇ, ਲਾਲ ਹੀ ਲਾਲ।
ਲਾਲ ਹੀ ਆ ਵੀ।
ਲਾਲ ਹੀ ਉੱਤੇ, ਤੇ ਇਧਰ ਨੀਲਾ ਆਪਣਾ।
ਆ ਨੀਲਾ ਇਧਰ।
ਇਹ ਮੀਟਰ ਕੀ ਰੇਟ ਹੈ ਜੀ ਇਹ?
ਇਹ 150 ਮੀਟਰ ਹੈ ਜੀ।
ਠੀਕ ਹੈ।
150 ਰੁਪਏ ਮੀਟਰ ਹੈ।
ਇਹ 250 ਰੁਪਏ ਪੀਸ ਆ, ਢਾਈ ਢਾਈ ਦਾ।
ਤੇ ਆ ਵੀ ਤੁਸੀਂ ਆਪ ਬਣਾਉਣੇ ਨਾ?
200 ਦਾ ਪੀਸ ਆ, ਆਪ ਤਿਆਰ ਕਰਵਾਉਣੇ ਆਪਣਾ ਲੋਗੋ ਲੱਗਿਆ।
ਆਪ ਆ ਲੋਗੋ ਲੱਗਿਆ
ਆਹ ਤੇ ਨੰਬਰ ਵੀ ਦਿਖਾ ਦੇ ਯਾਰ ਉੱਤੇ।
ਆ ਲਵੇ।
ਇਹ ਆ ਚੱਕੋ, ਇਹ ਵੀ ਦੇਖਿਆ ਵਿੱਚ। ਆ ਆਪਣਾ ਜਿਹੜਾ ਆਹ ਹੈ, ਜਿਹੜਾ ਹੁੰਦਾ ਆਪਣਾ ਹਨਾ ਤੈਅ ਵਾਲਾ ਕੱਪੜਾ,
ਹਾਂ ਹਾਂ,
ਤਿਆਰ ਕੱਪੜਾ, ਹਾਂਜੀ ਹਾਂਜੀ,
ਇਹਦਾ ਪੁਰਾਣੇ ਪਹਿਲਾਂ ਟਾਈਮ ਤੋਂ ਹੀ ਆਹ ਚੱਲਦਾ ਹੁੰਦਾ ਹੈਗਾ
ਆ ਚੱਲਦਾ।
ਨੀਲਾ ਜਿਹਾ ਹੈਗਾ।
ਵੈਸੇ, ਠੀਕ ਹੈ। ਇਹ 150 ਰੁਪਏ ਮੀਟਰ, ਠੀਕ ਹੈ, 150 ਰੁਪਏ ਮੀਟਰ।
ਹਾਂ,
ਇਹ 200 ਰੁਪਏ ਪੀਸ ਹੈ ਜੀ।
ਆ ਬਈ ਜਿਹੜੀ ਹੁੰਦੀ ਆ ਆਪਣੀ ਤੈਅ, ਮਤਲਬ ਕੋਈ ਵੀ ਕਲਰ ਆਪਣੇ ਜਿਵੇਂ ਲੈਨੇ ਆ ਆਪਾਂ ਹਨਾ।
ਇਹ ਢਾਈ ਬਾਈ ਢਾਈ ਦਾ ਆ ਗੱਲ।
ਹਾਂ, ਵਾਧੂ ਪਏ ਆ ਇੱਥੇ, ਬਹੁਤ ਪਏ ਆ ਥੱਲੇ,
ਹਾਂ, ਪਿਆ ਭਾਈ।
ਬਹੁਤ ਪਿਆ ਕਲਰ ਦਾ।
ਆਪ ਦਾ ਚੋਇਸ ਦੇਖ ਕੇ। ਇਹ ਕਿੰਨੇ ਦਾ ਇੱਕ ਪੀਸ ਹੈ?
ਇਹ 200 ਰੁਪਏ ਦਾ ਪੀਸ ਹੈ ਜੀ।
200 ਰੁਪਏ ਦਾ ਪੀਸ ਹੈ, ਇੱਕ ਪੀਸ ਹੈ।
200 ਰੁਪਏ ਦਾ ਇੱਕ ਪੀਸ, ਇੱਕ ਪੀਸ, ਠੀਕ।
ਤੇ ਬਾਕੀ ਤਾਂ ਬਾਕੀ ਦੇ ਰੇਟ ਇੱਕੋ ਹੀ ਸੇਮ ਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ
ਉਹ ਤਾਂ ਸਾਰੇ ਸੇਮ ਹੀ ਆ ਤਾਂ।
ਹਾਂ, ਉਹ ਤਾਂ ਸੇਮ ਹੀ ਹੈਗਾ।
ਹਾਂਜੀ। ਆ ਗਿਆ, ਇਹ 200 ਰੁਪਏ ਪੀਸ ਹੈ ਲੈਣਾ ਜੀ। ਇਹ ਦੂਜਾ ਉਹਦੇ ਵਰਦੀ ਨਹੀਂ ਤਿਆਰ ਹੁੰਦੀ ਕੋਟ
ਅੱਛਾ, ਹਾਂ ਹਾਂ,
ਹਾਂਜੀ ਹਾਂਜੀ,
ਵਾਲੀ, ਕੋਟ ਵਾਲੀ ਵਰਦੀ ਤਿਆਰ ਹੁੰਦੀ ਹੈ, ਰੰਗ ਫੁੱਲ ਗਰੰਟੀ ਵਾਲਾ ਕੱਪੜਾ ਆ ਗਿਆ।
ਠੀਕ ਹੈ, ਠੀਕ
ਇਹ 200 ਰੁਪਏ ਪੀਸ ਹੈ ਏਡਾ ਵੀ ਜੀ।
ਇਹ 200 ਦਾ ਪੀਸ ਹੈ।
ਆਹ ਪੀਸ ਹੈ ਜੀ।
ਠੀਕ
ਇਹ ਮੰਨ ਕੇ ਚੱਲੋ ਇਹ ਕਿੰਨਾ ਹੋਊਗਾ ਇਹ ਜੇ ਆਪਾਂ ਵੇਖੀਏ ਤਾਂ ਇਹਨੂੰ?
ਇਹ ਮੀਟਰ ਆ ਜੀ ਤੇ ਡੇਢ ਪਣਾ ਡੇਢ ਉਹ ਹੈਗਾ ਜੀ, ਉਹ 1.5 ਮੀਟਰ ਚੌੜਾ ਜੀ
ਠੀਕ ਹੈ।
1.5 ਮੀਟਰ ਚੌੜਾ ਤੇ ਮੀਟਰ
ਤੇ ਮੀਟਰ ਲੰਮਾ ਜੀ।
ਮੀਟਰ ਲੰਮਾ
ਲੰਮਾ, 200 ਦਾ।
ਹਾਂ, ਲੰਮਾ, ਹਾਂਜੀ। 200 ਦਾ ਪੀਸ ਹੈ ਜੀ। ਤੇ ਐਂ ਰਹੂਗਾ ਕੱਪੜਾ।
ਇਹ ਆ ਵੀ ਬਹੁਤ ਵਧੀਆ ਯਾਰ ਦਵਣੀ ਹੈ।
ਵਧੀਆ ਹੈ।
ਰੰਗ ਰੂੰਗ ਨਹੀਂ ਫਿਰਦਾ, ਹੀ ਰਹੂਗਾ ਇਹ।
ਤੂੰ ਕੰਬਲ ਵਰਗਾ ਪਤਾ ਹੈ।
ਹਾਂਜੀ।
ਮੈਨੂੰ ਤਾਂ ਲੱਗਦਾ ਆਪਾਂ ਲੈ ਕੇ ਆ ਜਾਵਾਂਗੇ ਇੱਥੇ ਤੋਂ, ਤੈਂ ਬਦਲੀਆਂ।
ਹਾਂ।
ਇਹ ਬਾਈ ਆਹ ਲਾਲ ਕਲਰ ਚ ਵੀ ਆਉਂਦਾ ਕਿ ਖੱਟੇ ਆ?
ਆਉਂਦਾ ਆਉਂਦਾ
ਆਉਂਦਾ
ਆਉਂਦਾ ਗਾ।
ਆਉਂਦੇ ਆ ਜੀ, ਮੁੱਕ ਗਿਆ, ਲੱਗ ਗਿਆ।
ਮੁੱਕ ਗਿਆ।
ਠੀਕ ਹੈ, ਠੀਕ ਹੈ,
ਆਹ ਲੈ ਕੇ ਆਵਾਂ ਜੀ।
ਚੱਲ
ਠੀਕ ਹੈ।
ਕਾਲਾ ਕਲਰ ਦਾ ਥੱਲੇ ਦੇਖ ਸਕਦੇ ਹੋ।
ਕੋਈ ਨਾ। ਠੀਕ ਆ, ਕਾਲਾ ਵੀ ਪਿਆ।
ਕਾਲਾ ਹੀ ਪਿਆ।
ਕਾਲਾ ਕਲਰ
ਆਹੀ ਮੰਗਾ ਕੇ ਰੱਖੋ, ਮੈਨੂੰ ਤਾਂ ਲੱਗਦਾ ਆਹੀ ਪੂਰੀ ਪਊ ਆਪਣੀ, ਹੈਨਾ?
ਨਹੀਂ, ਕੱਪੜਾ ਵਧੀਆ ਯਾਰ। ਹਾਂ ਹਾਂ, ਲਾਉਣੀਆਂ ਵਾਲੇ ਹੁੰਦੇ ਆਪਾਂ।
ਲਾਉਣੀਆਂ ਬਾਹਲੀਆਂ ਕੰਮ ਪੰਜ ਛੇ ਤਰ੍ਹਾਂ ਕਰਿਆ, ਹਜੇ ਇੱਕ ਹੋਰ ਲੈ ਕੇ ਜਾਵਾਂਗੇ ਵੱਡੀ, ਤੇ ਆਹ ਲੈ ਕੇ ਜਾਵਾਂਗੇ।
ਹਾਂ
ਆ ਮੈਨੂੰ ਚੰਗਾ ਲੱਗਿਆ, ਮੈਨੂੰ ਐਂ ਲੱਗਦਾ ਵੀ ਇਹ ਛੇਤੀ ਕਲਰ ਜਾਂਦਾ ਨਹੀਂ ਇਹਦਾ,
ਨਹੀਂ ਜਾਂਦਾ ਨਹੀਂ ਕਲਰ, ਜਾਂਦਾ ਨਹੀਂ,
ਹਾਂ।
ਜਿੱਥੇ ਤੱਕ ਮੈਨੂੰ ਲੱਗਦਾ।
ਆਈ ਰਹੂਗਾ ਜੀ, ਜਿੰਨੇ ਆ ਤਿਆਰ ਹੋਣਗੇ ਜੀ ਕਲਰ ਜਾਂਦੇ ਨਹੀਂ ਇਹਨਾਂ ਦੇ, ਆਈ ਰਹਿਣਗੇ ਕਲਰ।
ਆਹ ਚੀਜ਼ ਨਹੀਂ, ਆਹ ਚੀਜ਼ ਚੰਗੀ ਹੈ, ਆਹ ਨਵੀਂ ਚੀਜ਼ ਹੈ।
ਹੂੰ ਹੂੰ ਕੱਪੜੇ ਦੇ ਫਰਕ ਹੈ ਨਾਲੇ। ਨਹੀਂ, ਫਰਕ ਆ ਜੀ। ਹਾਂ
ਐਤਕੀ ਆਪਾਂ ਜਦੋਂ ਬਾਜ਼ੀਆਂ ਦੇ ਸੀਜ਼ਨ ਤੋਂ ਪਹਿਲਾਂ ਵਾ ਆਹ ਮਹੀਨਾ ਰਹਿ ਗਿਆ, ਡੇਢ ਮਹੀਨਾ, ਉਦੋਂ ਸਾਰੇ ਸੰਦ ਲੈ ਕੇ ਜਾਣੇ ਆ ਇਕੱਠੇ ਕਰਕੇ, ਉਹਦਾ ਕੱਪੜੇ ਟਰਾਈ ਕਰਾਂਗੇ ਆਪਾਂ।
ਹਾਂ ਹਾਂ।
ਲਓ ਇਹਨੂੰ ਕਰ ਲਓ ਪੱਕਾ। ਬਾਕੀ ਆਪਣਾ ਥਿਨਰ ਆ ਗਿਆ ਸੱਚ, ਜਿਹੜਾ ਕਹਿੰਦੇ ਹੁੰਦੇ ਵੀ ਰੰਗ ਕਿਵੇਂ ਲੱਗਦਾ, ਰੰਗ ਕਿਵੇਂ ਲੱਗਦਾ, ਕਈ ਭਰਾ ਪੁੱਛਦੇ ਹਨਾ।
ਥਿੰਨਰ।
ਤੇ ਆਹ ਥਿਨਰ ਹੁੰਦਾ ਬਈ, ਥਿਨਰ ਵੀ ਮਿਲ ਜਾਂਦਾ ਤੇ ਇਹਨਾਂ ਦਾ ਆਪਦਾ ਕਲਰ ਵੀ ਹੈਗਾ
ਹਾਂ। ਹੂੰ।
ਕਲਰ ਵੀ
ਸਪੈਸ਼ਲ। ਮਾੜੀ ਆਪਣੀ ਪੁੜੀ ਦਿਖਾਇਓ ਜੀ ਚੱਕ ਕੇ, ਉਹ ਵੀ ਦਿਖਾਉਣਾ ਸੀ।
ਕਲਰ ਵੀ ਕਈ ਤਰ੍ਹਾਂ ਦੇ ਹੈਗੇ। ਕਲਰ ਕਿਹੜੇ ਕਿਹੜੇ ਕਲਰ ਹੁੰਦੇ ਆ?
ਕਲਰ ਸਾਰੇ ਹਰੇ, ਲਾਲ, ਸਾਰੇ ਟੋਟਲ ਪੀਲਾ ਜੀ, ਗੁਲਾਬੀ ਆ ਗਿਆ ਜੀ,
ਹਾਂ।
ਐਦਾਂ ਦੇ ਪਾਊਚ ਹੁੰਦੇ ਆ ਇਹ, ਠੀਕ ਹੈ ਕਿ ਨਹੀਂ?
ਬਾਕੀ ਇਹਤੇ ਵੀ ਨੰਬਰ ਲਿਖਿਆ ਤੇ ਵੇਖ ਸਕਦੇ ਹੋ।
ਇਹ ਇੱਕ ਮਿੰਟ,
ਸੰਤਰੀ ਕਲਰ ਆ ਗਿਆ ਜੀ,
ਸੰਤਰੀ ਆ ਗਿਆ।
ਠੀਕ ਹੈ।
ਹਾਂ।
ਸਾਰੇ ਇਦਾਂ ਦੇ ਪਾਊਚ ਤਿਆਰ ਕਰਦੇ ਆ ਆਪਦਾ
ਲਾਲ ਆ ਗਿਆ ਜੀ ਜਿਵੇਂ।
ਆ ਲਾਲ ਆ ਗਿਆ। ਕੁੱਲ ਮਿਲਾ ਕੇ ਚੀਜ਼ਾਂ ਇੱਥੇ ਬਈ ਸਾਰੀਆਂ ਹੀ ਮਿਲਦੀਆਂ, ਕੁਝ ਵੀ ਲੈ ਸਕਦੇ ਹੋ ਤੁਸੀਂ ਇੱਥੇ ਆ ਕੇ।
ਇਹ A to Z।
ਤੇ ਬਾਕੀ ਤੁਹਾਨੂੰ ਇਹ ਪਿੰਜਰੇ ਪਿੰਜਰੇ ਦਿਖਾਉਣੇ ਆਏ ਤੁਹਾਨੂੰ ਜੀ, ਬਥੇਰਾ ਕੁਛ ਸਮਾਨ ਪਿਆਗਾ।
ਆਹ ਗੁਲਾਬੀ ਆ ਗਿਆ ਜੀ।
ਇੱਕ ਮਿੰਟ, ਸਾਰੇ ਇਦਾਂ ਪਾਊਚ 'ਚ ਜਿੰਨੇ ਵੀ ਰੰਗ, ਮਤਲਬ ਜਿਹੜੇ ਕਬੂਤਰਾਂ ਦੇ ਲਾਦੇ ਆ, ਲਾਲ, ਗੁਲਾਬੀ, ਹਰਾ, ਤੋਤੇ ਰੰਗਾ, ਸੰਤਰੀ, ਸਾਰੇ ਇਹ ਇੱਕ ਪਾਊਚ ਮਿਲਦਾ ਆਪਾਂ ਨੂੰ।
ਜਿਹੜਾ ਹਾਂ,
ਇੱਕ ਪੁੜੀ
50 ਰੁਪਏ ਦੀ,
50 ਰੁਪਏ, 50 ਰੁਪਏ।
ਕਿੰਨੇ ਦੀ ਹੈ ਜੀ? ਪੰਜਾਹਾਂ ਦੀ,
ਪੰਜਾਹਾਂ ਦੀ,
ਹਾਂਜੀ ਹਾਂਜੀ,
ਪੰਜਾਹਾਂ ਦੀ ਆਹ ਇੱਕ, ਕੋਈ ਵੀ ਰੰਗ ਲੈ ਲਓ। ਤੇ ਆਹ ਜੀ ਪੰਜਾਹਾਂ ਦੀ ਸੀਸੀ।
ਇਹ 50 ਸੀਸੀ ਜੀ।
50 ਸੀਸੀ ਹੈ।
ਲਓ ਜੀ, 100 ਸਾਰਾ ਰੰਗ।
100 ਰੁਪਏ ਸਾਰੇ ਕਬੂਤਰਾਂ ਦਾ ਰੰਗ ਲੱਗ ਜੂਗਾ।
ਹਾਂਜੀ, ਆ ਪਾਇਓ ਮਾੜੇ ਵਿੱਚ, ਉਹ ਪਾ ਲਓ ਸਾਰਾ। ਆ ਵੀ ਸਹੀ ਆ ਚੀਜ਼ਾਂ ਦੇ ਵੀ ਅੱਜ ਜਮਾਂ ਡਿਟੇਲ ਅੱਜ ਵਿਹਲੇ ਹੋ ਗਏ, ਸਪੈਸ਼ਲ ਇਹ ਕੰਮ ਕਰਨੇ ਆਏ ਆ ਅਸੀਂ, ਠੀਕ ਹੈ ਕਿ ਨਹੀਂ?
ਹਾਂ।
ਬਾਹਲੀ ਡਿਮਾਂਡ ਆ ਰਹੀ ਸੀ।
ਬਾਕੀ ਨਲਕੀਆਂ ਨੁਲਕੀਆਂ ਪਈਆਂ ਇੱਥੇ।
ਹਾਂਜੀ ਹਾਂਜੀ,
ਨਲਕੀਆਂ ਦਾ ਕੀ ਹਿਸਾਬ ਕਿਤਾਬ ਹੈ ਨਾ ਬਈ?
ਨਲਕੇ ਸਾਨੂੰ ਪੁੱਛ ਕੇ ਦੱਸ ਦਿੰਦੇ ਇੱਕ ਮਿੰਟ ਜੀ, ਸਾਰੇ ਜੀ।
ਅੱਛਾ, ਪੁੱਛ।
ਨਲਕੀਆਂ ਵੀ ਪਈਆਂ, ਉਹ ਸਾਰੀਆਂ ਠੱਲਾਂ।
ਤੇ ਆਹ ਘੁੰਗਰੂ ਘਾਂਗਰੂ ਠੱਲਾਂ ਪਈਆਂ ਉਸਿਆ।
ਹਲਾ ਠੱਲਾ ਸਾਰੀਆਂ ਲੈ ਜੀ।
ਇਹ ਤਾਂ ਮੈਨੂੰ ਲੱਗਦਾ ਵੀ ਆਪਣੀ ਹੋਊਗੀ ਪੰਜਾਂ ਦਸਾਂ ਦਾ ਇੱਕ ਪੀਸ ਨਾ ਜੀ, ਕਿੰਨੇ ਦਾ ਇਹ?
ਹੂੰ।
ਇਹਦਾ 600 ਰੁਪਏ ਡੱਬੀ ਹੈ ਜੀ, ਬਣਦੀ ਜੀ 100 ਪੀਸ ਦੀ ਇਹ ਵਾਲੀ।
ਕਿੰਨੇ ਡੱਬੀ ਹੈ?
600 ਦੀ ਬਣਦੀ, 100 100 ਪੀਸ ਦੀ। ਇਹ ਖੁੱਲੀ ਲੈਣੀ ਹੈ 15 ਰੁਪਏ ਜੋੜੀ ਹੈ ਜੀ, ਖੁੱਲੀ ਲਾਉਂਗੇ ਤਾਂ
ਠੀਕ ਹੈ,
ਠੀਕ ਹੈ ਜੀ,
15 ਰੁਪਏ।
ਜੋੜੀ। ਹਾਂਜੀ,
ਠੀਕ ਹੈ, ਠੀਕ ਹੈ।
ਆ ਮਤਲਬ ਜਿਹੜੇ ਲੌਕ ਵਾਲੀ ਹੁੰਦੀ ਆ
ਹਾਂ,
ਲੌਕ ਨੰਬਰ
ਆਪਣੀ, ਇਹ
ਲੌਕ ਵਾਲੇ, ਹਾਂ।
ਵਾਲੇ। ਹਾਂਜੀ,
100 ਪੀਸ ਜੇ ਸਾਰਾ ਲੈਨੇ ਆ 600 ਦਾ, ਠੀਕ
600 ਰੁਪਏ।
600 ਦਾ।
ਆ। ਇੱਕ ਪੀਸ ਪਰ ਲਗਭਗ 6 ਰੁਪਈਆਂ ਦਾ, ਹਨਾ?
ਹਾਂਜੀ,
ਹਾਂ, ਆ ਵੀ ਸਹੀ ਹੈ।
ਹਾਂ, 6 ਰੁਪਏ ਦਾ ਪੈ ਗਿਆ।
ਸਹੀ ਹੈ। ਜੇ ਆ ਲਵਾਂਗੇ ਪੂਰਾ ਪੈਕ ਤਾਂ ਉਹ, ਜੇ
ਪੈਕ। ਹਾਂਜੀ, ਨਹੀਂ,
ਤਾਂ
ਦੋ ਲੈਣੇ ਆ ਫਿਰ 15 ਦੇ।
ਫਿਰ
15 ਰੁਪਏ ਜੋੜੀ।
ਆ ਖੁੱਲੇ ਵੀ ਪਏ ਆ।
15 ਦੀ, ਫਿਰ ਆਏ, ਫਿਰ ਇਕੱਲੇ 15 15 ਆਉਣਗੇ।
ਹਾਂ ਸਹੀ ਹੈ ਜੀ। ਆ ਵੀ ਰੱਖ ਲਓ, ਇਹ ਵੀ ਘੈਂਟ ਹੈ।
ਆ ਘੁੰਗਰੂ ਨਾਲ ਦੇ ਛਤਰੀ ਲਾਉਣ ਲਿਆ ਨਾ।
ਹਾਂਜੀ, ਹੁਣ ਛੇਤੀ ਲਾਉਣਾ ਜੀ,
ਐ ਸ਼ਨ ਸ਼ਨ।
ਇਹ ਚੱਲ ਹੋ ਗਏ। ਇਹ ਪਹਿਲਾਂ ਲਾਉਂਦੇ ਹੁੰਦੇ ਸੀਗੇ ਲੋਕ, ਤੈਨੂੰ ਸਹੀ ਦੱਸਦਾ, ਹੁਣ ਬਹੁਤ ਘੱਟ ਗਿਆ ਕੰਮ ਅੱਗੇ
ਹੁਣ ਨਹੀਂ ਲਾਉਂਦੇ ਨਾ।
ਹੁਣ ਨਹੀਂ ਲਾਉਂਦੇ ਗਏ ਨਾ।
ਨਾਲੋਂ। ਹੁਣ ਨਾ, ਹੁਣ ਆਵਾਜ਼ ਤੇ ਲਾ ਰੱਖੇ ਸਾਰਿਆਂ ਨੇ
ਹਾਂ,
ਹਾਂ, ਆਇਆ ਆਇਆ ਕਰੀ ਨੀ ਆਪਾਂ ਕਰਦੇ, ਆਇਆ ਆਇਆ।
ਕਬੂਤਰ, ਸਹੀ ਦੱਸਦਾ। ਆਹ ਸਹੀ ਲੱਗਦਾ। ਆ ਵੀ ਦਿਖਾ ਦੇਣਾ ਸੀਗਾ ਆਪਾਂ, ਇਹ ਨਹੀਂ ਦਿਖਾਂਗਾ ਆਪਾਂ, ਹਨਾ?
ਇਹ ਨਹੀਂ ਦਿਖਾਈਆਂ ਆਪਾਂ, ਨਹੀਂ ਦਿਖਾਈਆਂ ਇਹ।
ਇੱਕ ਮਿੰਟ, ਲਓ ਜੀ,
ਇਹ 2 ਫੁੱਟੀ ਹੈ ਦਾਣੇ ਵਾਲੀ ਟਰੇ।
ਇਹ ਹੋ ਗਈ ਆਪਣੀ ਦਾਣਿਆਂ ਵਾਲੀ ਟਰੇ 2 ਫੁੱਟੀ, ਠੀਕ ਹੈ ਬਾਈ।
ਹਾਂ,
ਰੇਟ ਕੀ ਦੱਸਿਆ ਸੀਗਾ?
ਕਿੰਨੇ ਸੀ ਆਪਣੇ?
300 ਰੁਪਏ ਦੀ।
300 ਰੁਪਏ ਦੀ ਹੈ ਇਹ, 2 ਫੁੱਟੀ ਹੈ, ਵਾਟਰਪ੍ਰੂਫ ਪਲਾਈ ਲੱਗੀ ਇਹਦੇ।
300 ਰੁਪਏ ਦੀ 2 ਫੁੱਟੀ।
ਵਾਟਰ ਵਿੰਡ ਦੀ ਵਾਪੀ। ਹਾਂਜੀ, ਵਿਕਣੀ
ਨਹੀਂ ਯਾਰ, ਚੀਜ਼ ਦੀ ਕੁਆਲਿਟੀ ਤਾਂ ਤੁਹਾਨੂੰ ਘਰੋਂ ਹੀ ਦੱਸ ਕੇ ਲਿਆਏ, ਸਿੱਧੀ ਜੀ ਗੱਲ ਹੈ ਵੀ ਚੀਜ਼ ਦੀ ਕੁਆਲਿਟੀ ਹੋਊਗੀ ਸਿਰਾ ਇੱਥੇ, ਠੀਕ ਹੈ ਕਿ ਨਹੀਂ?
ਹਾਂ ਵੀ ਹਾਂ ਹਾਂ,
ਹਾਂ, ਇਹ ਤਾਂ ਪਤਾ ਹੈ। ਆਹ ਦੂ ਛੋਟੀ 1 ਫੁੱਟੀ
ਇੱਕ ਫੁੱਟੀ ਆ ਗਈ 150 ਦੀ।
ਫੁੱਟੀ ਵਾਲੀ 150 ਦੀ।
150 ਦੀ। ਆ ਵੀ ਸਹੀ ਹੈ ਯਾਰ। ਪਿੰਜਰੇ ਪੁੰਜਰੇ ਸਾਰਾ ਸਮਾਨ ਦਿਖਾਤਾ।
ਬਾਕੀ ਸਮਾਨ ਪਿੰਜਰੇ ਦਿਖਾਉਣੇ ਚ
ਆ ਸਭ ਹੋਰ ਸਮਾਨ ਲਾਓ।
ਇੱਕ ਚੀਜ਼ ਰਹਿ ਗਈ ਖਾਤਾ ਇੱਕ ਵੇ ਹੈ
ਇੱਕ ਚੀਜ਼ ਆਹ ਮੇਨ ਚੀਜ਼ ਰਹੇਗੀ, ਮੇਨ ਚੀਜ਼ ਰਹੇਗੀ ਜਾਂ।
ਸਾਡੇ ਦੂਜੀ ਕਾਟੋ ਵਿੱਚ ਦੀ ਗਈ ਨਹੀਂ ਲੈ ਕਰ
ਆ ਕਰ ਹਨਾ।
ਇਹ ਵੀ ਹੈਗੀ ਵਿੱਚ ਨਾ, ਉਹਨੇ ਬਾਈ ਨੇ ਸਾਫ ਕੀਤਾ
ਠੀਕ ਹੈ, ਇਹ ਹੈ ਥੱਲੇ ਉਹ ਲਾਉਣ ਵਾਲਾ ਹੋਵੇ ਇਹਦੇ।
ਲਾਓ ਢੱਕਣ ਦਾ ਨਾਲ ਢੱਕਣ ਲਾ ਲਿਆ।
ਉਹ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ। ਜਦੋਂ ਫਿਰ ਸਾਰਾ ਸਮਾਨ ਜਦੋਂ ਕਰਨਾ ਹੀ ਆਪ ਤਿਆਰ ਹੈ ਇਹਨਾਂ ਨੇ ਇੱਥੇ, ਠੀਕ ਹੈ ਕਿ ਨਹੀਂ?
ਹਾਂ ਹਾਂ,
ਇਹ 15 ਫੁੱਟੀ
15 ਫੁੱਟੀ, 15 ਫੁੱਟੀ ਬਈ
15 ਫੁੱਟੀ ਹੋ ਗਈ, 15 ਫੁੱਟੀ ਆ, 650 ਦੀ ਇਹ ਵੀ।
650 ਰੁਪਏ।
ਐਡਜਸਟੇਬਲ ਢੰਗ 15
ਹਾਂ, ਐਡਜਸਟੇਬਲ ਢੰਗ
ਆ ਲੈ, ਮੈਂ ਨਾ ਮੁੰਡੇ ਨੇ ਲੇਡੀ ਦਵਾ ਕੇ ਲਿਆਉਣਾ ਤੇ ਉਹ ਖੜਾ ਮੋਟਰਸਾਈਕਲ ਤੇ, ਕੁੜੀ ਨੂੰ ਲੈ
650 ਦੀ, ਠੀਕ ਹੈ
650 ਦੀ।
ਜਾਵਾਂਗਾ ਤੇ ਮੋਟਰਸਾਈਕਲ ਵਾਪਸ ਇੱਥੇ ਫੇਰ ਲਈ।
ਬਈ। ਕਿਆ ਬਾਤਾਂ ਨੇ, ਕਿਆ ਕੁਆਲਿਟੀ ਦੀ ਚੀਜ਼ ਹੈ ਨਾ।
ਸਹੀ ਹੈ ਕੁਆਲਿਟੀ। ਛੱਡ ਛੱਡੀ
ਆਏ ਨਹੀਂ ਫਿਰ ਲਸ਼ਕ ਜੀ ਮਾਰੂ ਤਾਂ ਜਾ ਕੇ,
ਆ ਗਿਆ
ਛੱਡੀ ਦੇਖੀ, ਦਿਖਾਈ।
ਸਿੱਧੀ ਗੱਲ ਹੈ।
ਫਰਕ ਹੀ ਬਾਹਲਾ ਯਾਰ, ਬਾਹਲਾ ਨਹੀਂ ਆਇਆ ਫਰਕ ਉਹਦੇ ਨਾਲ ਤਾਂ।
ਫਰਕ ਵਾਲਾ ਹੈ। ਇੱਕ ਸਸਤੀ ਚੀਜ਼ ਲੈ ਲੈਣੇ ਆਪਾਂ, ਉਹ ਵੀ ਟਰਾਈ ਕੀਤਾ ਹੋਇਆ, ਉਹ ਐਂ ਕਰਦੀ ਹੈ, ਟੁੱਟਣ
ਹਾਂ,
ਆ ਜੀ
ਬਾਹਲਾ
ਨੂੰ ਕਰਦੀ ਹੈ।
ਜੇ ਪੱਟ ਦਾ ਡਰ ਹੁੰਦਾ ਬੰਦੀ
ਕਰਦੀ ਤਾਂ।
ਹਾਂ ਜਮਾ
ਤਾਂ ਜਾ ਕੇ ਖੋਲੀ
ਹਾਂ, ਫੁੱਲ ਖੋਲ ਨਹੀਂ ਸਕਦੇ ਉਹਨੂੰ ਅਸੀਂ, ਖਾਲੀ ਖੋਲ ਲੂ ਜੇ ਚਾਰ ਕਬੂਤਰ ਬਹਿ ਗਏ ਫਿਰ ਟੁੱਟ ਜੂਗੀ ਉਹ।
ਖੋਲ ਨਹੀਂ ਖੋਲ ਸਕਦੇ ਇਹਨੂੰ। ਇਹ ਰਾਹ ਸਹੀ ਸੀਗੇ ਨਾ, ਚੱਲ ਕੋਈ ਗੱਲ ਨਹੀਂ, ਇਹ ਵੀ ਲੈ ਜਾਂਗੇ ਜੁਗਾੜ।
ਹਾਂ, ਉਹ ਚਲ ਮੁੰਡਿਆਂ ਨੇ ਲਿਆ ਤੀ, ਉਹ ਕਰਨ ਲੱਗ ਚੱਲ ਬਾਹਲਾ।
ਉਹ ਬਠਿੰਡਿਓਂ ਲਿਆਤੀ ਸਾਨੂੰ ਗਏ ਸੀਗੇ, ਮੈਂ ਕਿਹਾ ਵੀ ਖੁੱਲ੍ਹਣ ਵਾਲੇ ਢੰਗ ਹੀ ਲਿਆ ਦੇ। ਉਹ ਭਾਵੇਂ ਜਦੋਂ ਖੋਲਦੇ ਐ ਲੱਗਦਾ ਐ ਪਾਵਰ ਡਿੱਗੂਗੀ ਹਲਕੀ ਬਾਹਲੀ ਹੈ।
ਚਲੋ ਹੁਣ ਦਿਖਾਉਣਾ ਹੁਣ ਬਾਹਰ ਪਿੰਜਰੇ ਹੈ, ਬਾਕੀ ਅੰਦਰ ਸਮਾਨ ਨਿਬੜ ਗਿਆ ਆਪਣਾ ਸਾਰਾ।
ਅੰਦਰ ਦਾ ਸਾਰਾ ਲਗਭਗ ਦਿਖਾਤਾ ਆਪਾਂ ਬਾਹਰ।
ਹਾਂ, ਖੁੱਡਾ ਹੀ ਬਣਿਆ
ਅੱਛਾ ਜੀ,
ਇਹ ਖੁੱਡਾ ਟਾਈਪ ਬਣਾਇਆ ਉੱਤੇ ਬੈਠਣਾ
ਹੋਇਆ।
ਉਹ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਲੱਗੇ ਖੁੱਡਾ ਟਾਈਪ ਬਣਾਇਆ।
ਇਹ ਡੋਲੀ ਟਾਈਪ ਨਹੀਂ ਗਾ ਇਹ।
ਡੋਲੀ
ਉਹ ਡੋਲੀ ਆ ਰਹੀ ਹੈ।
ਅੱਛਾ, ਉਹ ਆ ਰਹੀ ਨਾਲ ਪਈ।
ਤਾਂ ਡੋਲੀ ਆ ਰਹੀ, ਡੋਲੀ ਆ ਰਹੀ।
ਮੈਂ ਵੀ ਆਖਿਆ ਵਿੱਚ ਜਾਲੀ ਜਿਹੀ ਕਿਉਂ ਲੱਗੀ ਦਿੰਦੀ ਕਿਤੇ ਇਹਦੇ।
ਹਾਂ, ਸਹੀ ਗੱਲ।
ਇਹ ਖੁੱਡੇ ਟਾਈਪ ਬਣਾਤਾ ਇਹਨਾਂ ਨੇ ਬਈ।
ਕਿੰਨੇ ਬਾਈ ਕਿੰਨੇ ਦਾ ਹੈ ਬਈ ਇਹ?
ਇਹ 2000 ਦਾ ਜੀ। ਇਹ
ਨਹੀਂ, ਉਹ ਮਤਲਬ ਚੌੜਾਈ ਲੰਬਾਈ ਕਿੰਨੇ ਬਾਈ ਕਿੰਨੇ ਦੀ ਇਹਦੀ?
3 ਫੁੱਟ ਤੱਕ ਉੱਤੇ।
3 ਫੁੱਟ ਤੋਂ ਉੱਤੇ ਉੱਤੇ ਆ ਚੌੜਾਈ ਹੈ। ਇਹ 2 ਫੁੱਟ, 2 ਫੁੱਟ, 2 ਬਾਈ 3। ਉਹ ਖੁੱਡਾ ਹੀ ਇੱਕ ਹਿਸਾਬ ਬਣਿਆ ਤੇ ਨਾ।
ਆ ਖੁੱਡਾ ਹਾਂ ਟਾਈਪ ਬਣਾਇਆ।
ਤੇ ਇਹਦਾ ਕੀ ਰੇਟ ਰੂਟ ਇਹਦਾ?
ਇਹ 2000 ਰੁਪਏ ਦੀ।
2000 ਤੇ ਆਹ ਇਹ ਹੈਗਾ 3500 ਦਾ।
ਇਹ 3500 ਰੁਪਏ ਦਾ।
ਇਹ ਵੀ ਉਹਨੇ ਬਾਈ ਉਹਨੇ ਦੀ ਹੈ ਨਾ ਇਹ ਵੀ ਤਿੰਨ, ਆਹ 3500 ਦਾ ਨਾ,
ਆ 2000 ਦਾ, ਆ 3500 ਦਾ।
3500 ਦਾ ਮਤਲਬ ਤਿੰਨ ਖਾਨੇ ਵਾਲਾ।
ਆ ਸਾਈਜ਼ ਕੀ ਹੁੰਦਾ ਖਾਨੇ ਦਾ ਜੀ ਆਪਣਾ?
ਇਹ 2 ਬਾਈ 2 ਦਾ ਸਾਈਜ਼ ਹੁੰਦਾ ਜੀ। ਬਸ ਉਹਦੇ ਜਾਲ ਵਾਲਾ ਆ ਜਾਂਦਾ ਤਾਂ ਟੰਗਣ ਵਾਲਾ ਆਪਣੇ ਜਿਵੇਂ ਉਹ ਸਾਈਜ਼ ਹੁੰਦਾ।
2 ਬਾਈ 2 ਦਾ ਸਾਈਜ਼। ਉਹੀ ਸਿਸਟਮ ਹੁੰਦਾ ਵੀ ਆ ਉਹ ਜੁਆਇੰਟ ਕਰਤਾ ਇਹਨੂੰ,
ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ।
ਆ ਥਾਂ ਵੀ ਛੱਡਤਾ ਵਿੱਚ ਉਹ ਪਾਉਣ ਨੂੰ ਆਪਣੀ
ਇਹ ਟਰੇ ਆਹ ਬਾਰਡਰ ਪਾਉਣ ਨਹੀਂ ਨਾ ਰੱਖਣਾ, ਕੱਪੜਾ ਨਾਲ ਕੱਪੜਾ ਕੁਝ ਵੀ ਰੱਖ ਸਕਦੇ ਥੱਲੇ,
ਹਾਂ, ਸਹੀ ਗੱਲ।
ਆਪਦੀ ਮਰਜ਼ੀ ਨੂੰ।
ਉਹ ਰੱਖਤਾ
ਨਹੀਂ, ਆਹ ਕੰਮ
ਕੱਪੜਾ ਧਰਨਾ ਜਾਂ ਗੱਟਾ ਧਰਨਾ, ਬੋਰੀ ਧਰਨੀ,
ਕੋਈ ਵੀ ਧਰ
ਵੀ ਸਹੀ ਹੈ।
ਕੁਛ ਵੀ ਬਿੱਠਾਂ ਥੱਲੇ ਨਾ ਹੋ ਜਾਣ ਦੂਜੇ ਕਬੂਤਰ ਦੇ।
ਲਵਾ ਦਾ। ਹਾਂ ਬਸ ਹਾਂ ਥੱਲੇ।
ਆਹ ਹੈਗਾ 3500 ਦਾ ਆਪਣਾ ਤਿੰਨ ਰੱਖਣੇ ਵਾਲਾ, ਆ 2000 ਦਾ ਖੁੱਡਾ
ਹਾਂਜੀ, ਇਹ 2000 ਦਾ ਜੀ।
ਆ 2000 ਇਹਦਾ
ਟਾਈਪ।
ਖੁੱਡਾ ਖੁੱਡਾ ਟਾਈਪ ਬਣਿਆ ਬੈਠ ਫੁੱਟਣ ਵਾਲੇ ਸਾਰੇ।
ਖੁੱਡਾ ਹੀ ਬਣਿਆ ਇੱਕ ਹਿਸਾਬ ਦਾ, ਮੰਨ ਲਾ ਕਬੂਤਰ ਉਹ ਰੱਖਣੇ ਗਏ ਨੇ ਨਾ।
ਆ ਦੂਜਾ ਤੋਂ ਉੱਤੇ ਹੋਰ ਜਾਨਵਰਾਂ ਵਾਲੇ ਆ ਗਿਆ
ਚੀਜ਼ ਇਹ ਵੀ ਵਧੀਆ।
ਆ
ਤਾਂ ਇਹ
ਆ ਦੂਜੇ
ਗਿਆ
ਤਾਂ ਨਾ
ਤੋਤਿਆਂ ਦਾ ਤੇ ਚਿੜੀਆਂ ਚੁੜੀਆਂ ਵਾਲਾ ਜੁਗਾੜ ਆ ਗਿਆ ਤਾਂ ਹਨਾ।
ਚਿੜੀਆਂ ਚਿੜੀਆਂ ਆਇਆ, ਤੋਤੇ ਵਾਲੇ ਆ ਗਏ।
ਇਹ ਤਾਂ ਤੋਤਿਆਂ ਵਾਲਾ ਆ ਗਿਆ ਸਾਰਾ ਸਮਾਨ।
ਤੋਤਿਆਂ ਵਾਲਾ
ਆ ਉੱਤੇ ਪਿੰਜਰੇ, ਆ ਲੱਕੜ ਦਾ ਪਿੰਜਰਾ ਕਿੰਨੇ ਦਾ ਜੀ ਸੱਚ?
ਇਹ ਲੱਕੜ 450 ਰੁਪਏ ਦਾ ਜੀ।
450 ਦਾ।
ਇਹ ਵੀ ਆਪਦੇ ਬਣਿਆ ਆਪਦਾ।
ਇਹ ਤਿਆਰ ਕਰਵਾਉਣੇ ਆ ਵੀ ਜੀ।
ਅੱਛਾ, ਤਿਆਰ ਕਰਨੇ ਦਾ।
ਹਾਂ, ਇਸ ਤਰ੍ਹਾਂ ਬਣਾਤਾ
ਠੀਕ ਆ, ਠੀਕ ਆ।
ਚੱਲਦਾ ਵੀ ਨਹੀਂ, ਅੰਦਰ ਹੀ ਚੱਲ ਕਰਾਂ ਫਿਰ।
ਬਸ ਫਿਰ ਅੰਦਰ ਹੀ ਆ ਜਾਓ ਫਿਰ, ਆ ਜਾਓ।
ਚੱਲ ਸਾਰਾ ਸਮਾਨ ਤਾਂ ਇਹ ਡਿਟੇਲ ਚ ਹੀ ਦਿਖਾਤਾ ਤੁਹਾਨੂੰ ਜਮਾਂ ਅਸੀਂ।
ਬਾਕੀ ਦਿਖਾਈ ਤਾਂ ਮੋਟਰ
ਆਹ ਚੀਜ਼ ਆ ਸੱਚ ਆਪਣਾ ਬਈ ਛਤਰੀ ਤੇ ਲਾਉਣ ਵਾਲਾ ਜਾਲ ਹੁੰਦਾ ਜਿਹੜਾ।
ਜਾਲ ਆ ਗਿਆ। ਕੱਢੀ?
ਨਹੀਂ ਨਹੀਂ, ਲੋੜ ਹੀ ਨਹੀਂ। ਕਿੰਨੇ ਦਾ ਜੀ ਇਹ?
ਪੋਰ ਲੱਗ ਜੂਗਾ ਸਰ।
ਇਹ ਕਿੰਨੇ ਦਾ ਜੀ?
ਇਹ 650 ਦੀ।
650 ਦਾ ਬਈ।
2 ਬਾਈ 2 ਦਾ, ਹਾਂਜੀ, ਪੋਰ।
ਪੋਰ ਲੱਗ ਕੇ।
ਪੋਰ ਲਾ ਕੇ ਕੰਪਲੀਟ ਜੀ।
ਠੀਕ ਹੈ ਯਾਰ, ਕਿਆ ਬਾਤ ਹੈ। ਇੱਕ ਗੱਲ ਆ ਵੀ ਜਿਹੜੀ ਚੀਜ਼ ਬਣਦੀ ਹੈ, ਇੱਕ ਚੀਜ਼ ਗੱਲ ਤਾਂ ਅਸੀਂ ਦੇਖੀ ਹੈ ਵੀ ਬੜੀ ਗੁਣਗੇ ਚ ਹੋਊਗੀ ਤੇ ਕੋਈ ਉਹ ਡਿਸਬੈਲੈਂਸ ਕੰਮ ਨਹੀਂ ਹੁੰਦਾ, ਵਾਧ ਘਾਟ ਨਹੀਂ ਹੁੰਦੀ ਚੀਜ਼ 'ਚ।
ਵਾਧ ਘਾਟ ਦੀ। ਹੋਊਗੀ, ਘੱਟ ਹੋਊਗੀ।
ਨਹੀਂ, ਸਹੀ ਆ ਬਈ।
ਤੇ ਨਲਕੀ ਦਾ ਕੀ ਇਹ?
ਇੱਕ ਮਿੰਟ, ਇੱਕ ਆਹ ਛਤਰੀ ਵੀ ਪਈ ਆ ਆਪਣੀ। ਆਹ ਛਤਰੀ ਕਿੰਨੇ ਦੀ?
ਇਹ ਮੈਨੂੰ ਪਤਾ ਨਹੀਂ ਯਾਰ।
ਇੱਕ ਮਿੰਟ, ਫੋਨ ਲਾਈ ਜਾਂਦਾ।
ਹਾਂ, ਉਹ ਪੁੱਛੀ ਜਾਂਦਾ ਰੇਡੀਓ।
ਨਲਕੀ ਜਾਂਦਾ।
ਇੱਕ ਨਲਕੀ ਦਾ ਪੁੱਛੀ ਜਾਂਦਾ।
ਕੁਝ ਹੋਰ ਚੱਕ ਲਾ, ਤੇਰਾ ਸਾਹਮਣੇ ਕੱਢ ਲਾ।
ਕੀ ਚੱਕਰ ਹੋਰ ਮੈਂ?
ਟਰੇ ਕੁਝ ਹੋਰ ਚੱਕ ਲਈ।
ਵੀਡੀਓ ਪਾਉਂਦੇ ਬਾਈ।
ਛਤਰੀ ਸਹੀ ਹੈ।
ਤੇ ਹੋਰ ਕੀ ਇਹ ਝੰਡਾ?
ਓਕੇ ਯਾਰ।
ਕਿੰਨੇ ਦੀ ਪੁੱਛ ਲਈ ਜੀ?
ਬਾਈ 350 ਦੀ, ਇਹ 117 ਦੀ, ਹਾਂਜੀ।
ਠੀਕ ਹੈ ਜੀ।
ਆ 117 ਦੀ ਹੈ।
ਆਹ 350 ਦੀ।
ਆ 350 ਦੀ ਹੈ। ਇਹ ਆ ਪਿੱਤਲ ਦੀ ਬਣੀ ਹੁੰਦੀ ਹੈ।
ਪਿਓਰ ਪਿੱਤਲ ਦੀ। ਪਿੱਤਲ ਦੀ ਬਣੀ।
ਪਿਓਰ ਪਿੱਤਲ।
ਹਾਂਜੀ, ਤਿਆਰ ਕਰਵਾਈ ਹੈ ਜੀ ਹੋਰ।
ਤਾਂ ਹੀ ਫਿਰ ਰੇਟ ਜ਼ਿਆਦਾ ਹਾਂ।
ਆ ਫੜੀ। ਆ ਦਿਖਾਈ।
ਤਾਂ ਹੀ ਰੇਟ ਜ਼ਿਆਦਾ ਹੈ।
ਨਲਕੀ, ਨਲਕੀ ਇਹ ਵੀ ਬਹੁਤ ਕਲਚਰ ਹੁੰਦਾ ਸੀਗਾ। ਹੁਣ ਤਾਂ ਟਾਈਮ ਦੇ ਨਾਲ ਨਾਲ ਬੜਾ ਕੁਝ ਬਦਲ ਗਿਆ। ਹੁਣ ਤਾਂ ਨਲਕਿਆਂ ਦਾ ਯੂਜ਼ ਵੀ ਘਟ ਗਿਆ।
ਉਹ ਮੇਰੇ ਲੈਂਦਾ ਉਹਦਾ ਵੱਡੀ।
ਨਲਕੀ ਲਾਉਣੀ ਨਹੀਂ ਆਉਂਦੀ ਮਾੜੇ ਬੰਦੇ ਨੂੰ, ਨਲਕੀ ਨਹੀਂ ਲਾਉਣੀ ਆਉਂਦੀ।
ਬੰਦਾ ਲਾ ਸਕਦਾ।
ਮਾੜਾ ਬੰਦਾ ਨਲਕੀ ਨਾ ਹਲਕ ਵਾੜ ਦੂ ਕਬੂਤਰ ਦਾ। ਇਹ ਲਾਉਂਦੇ ਰਹੇ ਅਸੀਂ ਪਹਿਲਾਂ, ਸਾਨੂੰ ਪਤਾ ਹੈ। ਹੁਣ ਹਾਂ, ਹੁਣ ਤਾਂ ਹੀ ਹੁਣ ਅਣਜਾਣ ਬੰਦੇ ਨੂੰ ਸਿਰਿੰਜ ਦੇ ਕੇ ਤੋਰ ਦਿੰਦੇ ਆ ਵੀ ਲੈ ਲਾ ਦੀ ਆ ਕੇ। ਪਰ ਜਿਹੜੀ ਆਹ ਚੀਜ਼ ਸੀਗੀ, ਇਹ ਬਾਕੀ ਕਬੂਤਰ ਬਾਈ ਬੜੀ ਹਨਾ ਉਹ ਚੀਜ਼ ਸੀਗੀ ਨਲਕੀ। ਨਹੀਂ, ਲੈ ਜਾਵਾਂਗੇ ਆਪਾਂ ਐਤਕੀ, ਨਲਕੀ ਲਾ ਕੇ ਤੁਰਿਆ ਕਰਾਂਗੇ, ਕੋਈ ਨਹੀਂ ਹੁੰਦਾ। ਇਹਦੇ 'ਚ ਪਾਣੀ ਦਾ ਵੀ ਐਡਜਸਟਮੈਂਟ ਆ ਜਾਂਦਾ ਹੈ। ਇਹਦੇ 'ਚ ਪੈਂਦਾ ਹੂੰ ਮੇਰੇ ਹਿਸਾਬ ਨਾਲ 60 ਸੁੱਟ ਜਾਂ 40 ਜਾਂ
ਕਿੰਨਾ ਪਾਣੀ ਪੈਂਦਾ ਇਹ 'ਚ?
ਬਸ 60 ਦੇ ਬਾਅਦ
60 ਸੁੱਟ ਦੇ ਆਸੇ ਪਾਸੇ ਪਾਣੀ ਪੈਂਦਾ। ਛੋਟੀ 'ਚ ਪੈਂਦਾ 25 ml ਪਾਣੀ ਪੈਂਦਾ ਹੁੰਦਾ।
ਇੰਨਾ ਕੁ ਪੈਂਦਾ ਉਹ ਚ।
ਆ ਤਾਂ ਸਾਰੇ ਤੱਤ ਘਰੇ ਕੱਢੇ ਹੋਏ ਸੀ ਪਹਿਲਾਂ ਨਲਕਾਂ ਵਾਲੇ ਵੀ।
ਬਹੁਤ ਪੁਰਾਣੇ, 15 15 ਸਾਲ ਹੋ ਗਏ ਫਿਰ ਇਹ ਤਾਂ ਨਿਕਲੀ।
ਹਲੋ, ਇਹ ਵੀ ਰੱਖ ਲਓ। ਲਗਭਗ ਵੀ ਸਾਰਾ ਸਮਾਨ ਦਿੱਤਾ ਤੁਹਾਨੂੰ ਦਿਖਾ, ਠੀਕ ਹੈ।
ਹਾਂ, ਦਿਖਾ।
ਇੰਨੀ ਖੇਚਲ ਕੀਤੀ ਆ ਕੇ ਵੀ ਸਾਨੂੰ ਕਮੈਂਟ ਆਉਂਦੇ ਸੀ ਵੀ ਸਮਾਨ ਵਾਲੀ ਕੋਈ ਦੁਕਾਨ ਤੇ ਆ ਕੇ ਡਿਟੇਲ ਚ ਦੱਸੋ ਸਾਰਾ ਕੁਝ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਪੈਸ਼ਲ ਚੱਲਦੇ ਹੀ ਆ ਫਿਰ। ਮੈਂ ਕਿਹਾ ਠੀਕ ਹੈ।
ਡਿਲੀਵਰੀ ਵੀ ਕਰ ਦਿੰਦੇ ਹੋ ਬਈ ਆਪਾਂ?
ਹਾਂਜੀ ਹਾਂਜੀ।
ਡਿਲੀਵਰੀ ਵੀ ਹੋ ਜਾਂਦੀ ਵੀਰੇ?
ਹਾਂਜੀ ਹਾਂਜੀ, ਕਰ ਦਿੰਦੇ ਹਾਂ।
ਫਿਰ ਤਾਂ ਸਹੀ ਹੈ, ਆ ਵੀ ਸਹੀ ਹੈ।
ਉਹ ਨੰਬਰ ਤੇ ਫੋਨ ਕਰਨ ਹੁਣ ਜਿਹੜਾ ਨੰਬਰ ਦਿਖਾਇਆ ਵਿੱਚ।
ਹਾਂ ਨਾ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਇਹ ਵੀ ਸਹੀ ਹੈ ਕੰਮ ਬਸ ਫਿਰ।
ਜੇ ਲੈਣਾ ਹੋਇਆ ਕਿਸੇ ਨੇ, ਮਤਲਬ ਚਾਹਵਾਨ ਹੋਇਆ ਕੋਈ
ਚੰਡੀਗੜ੍ਹ ਤੱਕ ਭੇਜਿਆ ਸਾਡਾ ਸਮਾਨ, ਬਾਹਰ ਤੱਕ ਵੀ ਗਿਆ ਸਾਡਾ।
ਚੰਡੀਗੜ੍ਹ ਤੱਕ?
ਬਾਹਰ ਮੋਹਾਲੀ ਤੱਕ ਵੀ ਗਿਆ ਸਾਡਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆ ਘੁੰਗਰੂ ਰਹਿ ਗਏ ਸੱਚ ਆਪਣੇ ਢਾਲੇ ਜੀ। ਇਹਨਾਂ ਦਾ ਕੀ ਪ੍ਰਾਈਸ ਹੈ ਜੀ ਇਹਨਾਂ ਦਾ?
ਇਹ 15 ਰੁਪਏ ਜੋੜੀ ਹੈ ਸਾਰੀ ਜੀ।
ਅੱਛਾ,
ਇਹ 10 ਰੁਪਏ ਜੀ, ਇਹ 15 ਰੁਪਏ, ਇਹ 10 ਰੁਪਏ। ਇਹ ਸਾਰੀ 15 ਰੁਪਏ ਜੋੜੀ ਹੈ।
ਇੱਕ ਕੋਈ ਨਾ ਕੋਈ। ਆ ਕਿੰਨੇ ਰੁਪਏ?
ਇਹ 15 ਰੁਪਏ ਜੋੜੀ ਹੈ।
ਇਹ 15 ਰੁਪਏ।
ਹਾਂਜੀ, ਇਹ ਵੀ 15 ਜੀ।
ਆ ਵੀ 15 ਬਸ, ਇਹ ਵੀ।
ਇਹ 10 ਰੁਪਏ ਆ ਜਾਂਦਾ ਜੀ। ਬਸ ਇਹ ਵਾਲਾ।
ਆ 10 ਰੁਪਏ।
ਬਸ ਹਾਂਜੀ।
ਸਾਰੇ ਤਰ੍ਹਾਂ ਦੀਆਂ ਨਾ।
ਹਾਂਜੀ ਹਾਂਜੀ।
ਆ ਵੀ ਘੈਂਟ ਹੈ, ਇਹ ਵੀ ਸਹੀ ਹੈ।
ਨਹੀਂ ਵਧੀਆ।
ਊਂ ਸਭ ਤੋਂ ਊਂ ਵਧੀਆ ਉਹ ਮੰਨ ਕੇ ਚਲੋ ਨੰਬਰ ਵਾਲੀਆਂ ਵਧੀਆ ਹੈ।
ਨਾ ਹਾਂਜੀ ਹਾਂਜੀ ਹਾਂਜੀ
ਹਾਂ,
ਉਹ ਕੋਈ ਵਾਰੀ ਕਾਪੀ
ਹਾਂਜੀ।
ਨੰਬਰ ਵੀ ਪਤਾ ਲੱਗ ਜਾਂਦਾ।
ਤੇ ਲਿਖਣਾ ਲੁਖਣਾ ਹੋਵੇ ਨਾ, ਸੌਖਾ ਹੋ ਜਾਂਦਾ ਉਹਦੇ ਕਰਕੇ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ।
ਹਾਂਜੀ, ਆਹ ਠੱਲ ਆ ਗਈ ਬੱਚੇ ਦੇ ਪੈਣ ਵਾਲੀ। ਇਹ ਆਪਾਂ ਖੁਦ ਤਿਆਰ ਕਰਦੇ ਹਾਂ।
ਅੱਛਾ।
ਨੰਬਰ ਲਾ ਕੇ ਮਰਜ਼ੀ ਲਵਾ ਸਕਦੇ ਨੰਬਰ ਲਾ ਕੇ। ਇਹ 10 ਰੁਪਏ ਜੋੜੀ ਜੀ।
ਠੀਕ ਹੈ।
ਜਮਾਂ ਬਰੀਕ ਸਾਈ ਕੱਢਤਾ ਨਾ, ਇੱਕ ਵਾਰੀ ਪੈ ਗਿਆ ਮੁੜ ਕੇ ਲਹਿੰਦੀ ਲੁੰਦੀ ਨਹੀਂ ਇਹ, ਹਨਾ?
ਹਾਂਜੀ ਹਾਂਜੀ ਹਾਂਜੀ। ਲੈਂਦੀ ਨਹੀਂ, ਹਾਂਜੀ ਹਾਂਜੀ।
ਨਹੀਂ ਲਹਿੰਦੀ, ਨੰਬਰ ਵੀ ਲਾਏ ਹੋਏ ਸਾਰੇ, ਜਿਵੇਂ 7 ਲਾਇਆ ਨੰਬਰ ਤੇ।
ਨੰਬਰ ਨੰਬਰ ਲਾ ਕੇ, ਹਾਂਜੀ, 7 ਨੰਬਰ ਆ ਜੀ।
ਸੀਰੀਅਲ ਨੰਬਰ ਲਾ ਰੱਖਿਆ
ਹਾਂ, ਇਹ 1 ਤੋਂ ਲੈ ਕੇ 10 ਤੱਕ ਹੈ ਜੀ ਇਹ।
ਹਾਂ।
1 ਤੋਂ ਲੈ ਕੇ 10 ਤੱਕ।
ਹਾਂ, ਜਿੰਨੇ ਮਰਜ਼ੀ ਲਵਾਉਣਾ ਜੀ, ਮੈਂ ਆਪਦਾ ਗਾਂਹ ਲਵਾਉਣਾ ਲਾ ਦਿੰਦੇ ਜੀ।
ਠੀਕ ਹੈ, ਠੀਕ ਹੈ।
ਆਪ ਹੀ ਤਿਆਰ ਕਰਦੇ ਆ?
ਆਪ ਹੀ ਤਿਆਰ ਕਰਦਾ ਜੀ।
ਠੀਕ ਹੈ। ਇਹ ਕਿੰਨੇ ਦੀ ਦੱਸੀ ਸੀ?
ਇਹ 10 ਰੁਪਏ ਜੋੜੀ ਜੀ।
10 ਰੁਪਏ ਜੋੜੀ।
ਹਾਂਜੀ ਹਾਂਜੀ।
ਜੋੜੀ।
ਮੰਨ ਕੇ ਚੱਲ ਵੀ ਇੱਕ ਪੰਜਾਂ ਦੀ ਪੈ ਗਈ।
ਪੰਜ, ਹਾਂਜੀ।
ਇਹ ਵੀ ਸਹੀ ਹੈ।
ਇੱਕ ਪੰਜਾਂ ਦੀ। ਕੋਈ ਹੋਰ ਚੀਜ਼ ਹੋਏ ਜਿਹੜੀ ਸਾਡੀ ਨਿਗਾਹ ਤੋਂ ਬਾਹਰ ਹੋਵੇ।
ਆ ਘੁੰਗਰੂ ਰਹਿ ਗਏ ਆਪਣੇ, ਘੁੰਗਰੂ ਆਹ ਟੱਲ ਜਿਹੜੇ ਛਤਰੀ ਦੇ ਬੰਨਣ ਵਾਲੇ।
ਵੱਡੇ ਛੋਟੇ।
ਆ ਚੀਜ਼ਾਂ
ਹਾਂਜੀ।
ਛਤਰੀ ਦੇ ਬਣਨਗੇ।
ਹੈ ਰਹਿਣ ਦੇ ਆਪਣੇ ਘਰਾਂ ਵਾਲੇ ਚਾਰ ਚੁਫੇਰੇ।
ਆਖਣਗੇ ਵੀ ਆਹ ਕਰਨ ਲੱਗ ਗਏ, ਛੁਣਕ ਛੁਣਕ ਹੀ ਰਹਿਣਗੇ।
ਜਿਵੇਂ 200 ਰੁਪਏ ਦਾ ਪੀਸ ਆ, ਵੱਡਾ ਆ ਗਿਆ ਜੀ।
200 ਦਾ,
ਹਾਂਜੀ, ਇਹ 40 ਰੁਪਏ ਦਾ ਪੀਸ ਆ ਗਿਆ ਜੀ।
ਸਿੰਗਲ ਪੀਸ।
40 ਦਾ,
ਇਸ ਤਰ੍ਹਾਂ, ਹਾਂਜੀ।
ਮਤਲਬ ਹਰੇਕ ਛਤਰੀ ਦੋ ਦੋ ਬੰਦੇ ਨਾ।
ਹਾਂਜੀ ਹਾਂਜੀ। ਇਹ ਵੀ 40 ਰੁਪਏ ਪੀਸ ਆ ਗਿਆ, ਇਹ 25 ਦਾ ਆ ਗਿਆ ਇਸ ਤਰ੍ਹਾਂ ਹੀ।
ਆ ਵੀ 40, ਇਹ 25 ਦਾ।
ਅਲੱਗ ਅਲੱਗ ਰੇਟ ਆ, ਹਾਂਜੀ। ਇਹ
ਠੀਕ ਹੈ।
ਠੀਕ ਹੈ।
20 ਦਾ ਆ ਗਿਆ ਜੀ ਪੀਸ ਇਹ। ਇਸ ਤਰ੍ਹਾਂ ਦੇ ਰੇਟ ਆ ਜੀ ਸਾਰੇ।
ਯਾਰ ਰਿਪੋਰਟਾਂ ਸਹੀ ਹੈ।
ਖੜਕਾ ਹੀ ਬੜਾ ਸਿਰ ਖਾਇਆ ਕਰੇ।
ਹੈਂ?
ਇਹਦੀ ਆਵਾਜ਼ ਸਹੀ ਹੈਗੀ।
ਇਹ ਛੋਟਾ ਹੈਗਾ ਇਹ, ਆ ਟੁੱਟਿਆ ਪਿਆ ਤਾਂ ਕਰਕੇ ਆਵਾਜ਼ ਨਹੀਂ ਆਉਂਦੀ ਇਹਦੀ।
ਆਹ ਆਵਾਜ਼ ਨਾ
ਆ ਤੇੜਾ ਹੀ ਪਈ ਇਹਦੇ ਵਿੱਚ।
ਹਾਂ
ਪੱਲੇ ਪੱਲੇ ਵਾਲੇ ਪੈਂਦੇ ਨੇ ਇਹ ਤੇ ਤਾਂ ਹੀ
ਫਰਕ ਪੈ ਜਾਂਦਾ ਤੇ
ਹਾਂ ਹਾਂ, ਜਿਵੇਂ ਅੱਕਾ ਟੁੱਟਿਆ ਪਿਆ ਜਿਵੇਂ।
ਲਿਆਉਂਦੇ, ਪੱਲੇ ਵਾਲੇ ਪੈਂਦਾ ਆ, ਟੁੱਟ ਜਾਂਦਾ ਇਸ ਤਰ੍ਹਾਂ।
ਟੁੱਟ ਜਾਂਦਾ ਹਨਾ ਇਹ।
ਹਾਂਜੀ, ਉਹ ਟੁੱਟ, ਹਾਂਜੀ।
ਠੀਕ, ਉਹ ਟੁੱਟਿਆ ਨੇ ਆਵਾਜ਼ ਹੈਗੀ ਹੈ।
ਇਹਦੀ ਆਵਾਜ਼ ਬੜੀ, ਆਵਾਜ਼ ਬਹੁਤ ਬਣਦੀ ਹੈ ਤੇ ਉਹਨੇ
ਉਹ ਡਿੱਗ ਵੀ ਮੈਂ ਤਾਂ ਵੀ ਟੁੱਟ ਜਾਂਦਾ ਜੀ।
ਆਵਾਜ਼ ਹਾਂ ਸੁਣ ਸੁਣ।
ਹੱਥ ਵੇਲੇ ਭੜਕਾ ਕੇ ਦੇਖੀ, 20 ਘਰਾਂ 'ਚ ਸੁਣਦੀ ਹੁੰਦੀ ਇਹਦੀ ਆਵਾਜ਼ ਘੱਟੋ ਘੱਟ, ਹੈ।
ਤੇਜ਼ ਬਹੁਤ ਘੁੰਮਦੀ ਆਵਾਜ਼।
ਲਓ ਵੀ ਸਾਰਾ ਸਮਾਨ ਤੁਹਾਨੂੰ ਦਿੱਤਾ ਦਿਖਾ, ਠੀਕ ਹੈ ਮੇਰੇ ਵੀਰੋ, ਛਤਰੀਆਂ ਸਾਰਾ ਕੁਝ। ਲੋਕੇਸ਼ਨ ਹੈਗੀ ਗਿੱਦੜਬਾਹਾ ਨੀਅਰ ਬੱਸ ਸਟੈਂਡ, ਠੀਕ ਹੈ।
ਗਿੱਦੜਬਾਹਾ
ਉਧਰ ਬੱਸ ਸਟੈਂਡ ਰਿਹਾ ਗਿੱਦੜਬਾਹਾ।
ਨੇੜੇ ਮਿੱਡਾ ਮੈਡੀਕਲ,
ਨੇੜੇ ਮਿੱਡਾ ਮੈਡੀਕਲ।
ਹਾਂ, ਮਿੱਡਾ ਮੈਡੀਕਲ ਬੱਸ ਸਟੈਂਡ ਦੇ ਪਿਛਲੇ ਵਾਲੀ ਗਲੀ ਹੈ ਜਿਹੜੀ
ਮਿੱਡਾ ਮੈਡੀਕਲ।
ਹਾਂ, ਪਹਿਲੇ ਇੱਕ ਦੁਕਾਨ ਹੀ ਹੈ ਫਿਰ।
ਗਿੱਦੜਬਾਹਾ, ਉੱਥੇ ਹੈ ਸ਼ਾਪ, ਠੀਕ ਆ। ਇੱਕ ਦੁਕਾਨ ਹੀ ਹੈ, ਠੀਕ ਆ।
ਹਾਂ, ਪਿਓਰੀ ਰੋਡ ਵਾਲੀ,
ਪਿਆਰੀ ਰੋਡ ਦਾ।
ਗੱਲ ਮੁੱਕੀ, ਬੈਸਟ ਦੁਕਾਨ ਹੈ। ਦੁਕਾਨਾਂ ਉਹਨਾਂ ਦੀ ਹੋਰ ਹੁਣ ਸਾਨੂੰ ਪਤਾ ਨਹੀਂ, ਪਰ ਸਾਡੇ ਵਾਸਤੇ ਆਹੀ ਬੈਸਟ ਹੈ, ਅਸੀਂ ਤਾਂ ਇੱਥੇ ਹੀ ਆਉਣੇ ਹੁੰਦੇ ਆ ਬਈ, ਸਿੱਧੀ ਜੀ ਗੱਲ ਹੈ। ਹੋਰ ਕਿਤੇ ਗਏ ਨਹੀਂ ਕਦੇ ਸਮਾਨ ਲੈਣ, ਜਿੰਨਾ ਵੀ ਲੈ ਕੇ ਜਾਂਦੇ ਹੈਗੇ।
ਹਾਂ ਹਾਂ,
ਚਲੋ ਓਕੇ ਤਾਂ ਨਹੀਂ, ਫਿਰ ਵੀਡੀਓ ਹੀ ਕਰ ਦੇਣਾ ਨਹੀਂ ਹਨਾ, ਕਿਰਾਂ ਘਰੇ ਕਰਦੇ ਆ ਬਾਕੀ।
ਠੀਕ ਹੈ। ਹਾਂ ਹਾਂ ਜੀ ਬਾਬਿਓ, ਤੇ ਆ ਗਏ ਸੀ ਘਰੇ ਗਿੱਦੜਬਾਹੋਂ, ਠੀਕ ਆ। ਤੇ ਨਹਾ ਕੇ ਹੋ ਗਏ ਜਮਾਂ ਫਰੈਸ਼, ਦੇਖ ਸਕਦੇ ਹੋ ਰੈਡੀ ਜਮਾ ਕਰਦਾ ਮੈਂ। ਹੁਣ ਚੱਲਦੇ ਫਿਰ ਦੁਬਾਰੇ ਮਨਪ੍ਰੀਤ ਕੋਲ, ਵਾਲ ਵੂਲ ਕਰ ਲਈਏ ਸੈੱਟ। ਕਟਿੰਗ ਕੁਟਿੰਗ ਕਿਵੇਂ ਹੋਈ ਕਿ ਖੁਦ ਹੋਈ ਹੈ ਬਈ ਯਾਰ, ਦੱਸੋ ਮਾੜਾ ਜਿਹਾ। ਥੋੜੀ ਥੋੜੀ ਦੀ ਠੀਕ ਹੈ। ਹੁਣ ਚੱਲਦੇ ਮਨਪ੍ਰੀਤ ਕੋਲੇ ਤੇ ਦੱਸਿਓ ਜੇ ਕਿਸੇ ਵੀਰ ਭਰਾ ਨੇ ਮੰਨ ਲਾ ਲੈਣਾ ਹੋਵੇ ਨਾ ਸਮਾਨ ਸਮੂਨ ਆਪਣੇ, ਉਹ ਵੀ ਵਧੀਆ ਬਣਾਉਂਦੇ ਆ ਸਮਾਨ, ਠੀਕ ਆ। ਉਹ ਵੀ ਇੱਕ ਨੰਬਰ ਬਣਾਉਂਦੇ, ਫਸਟ ਕਲਾਸ ਹੁੰਦਾ ਸਾਰਾ ਕੰਮ ਉਹਨਾਂ ਦਾ, ਓਕੇ ਰਿਪੋਰਟ ਹੁੰਦੀ ਹੈਗੀ। ਤੇ ਜੇ ਕਿਸੇ ਵੀਰ ਭਰਾ ਨੇ ਲੈਣਾ ਹੋਇਆ ਤਾਂ ਆਨਲਾਈਨ ਵੀ ਕਰਦੇ, ਡਿਲੀਵਰੀ ਵੀ ਕਰਦੇ ਹੈਗੇ, ਕੋਈ ਚੱਕਰ ਨਹੀਂਗਾ। ਤੇ ਚਲੋ ਹੁਣ ਫਿਰ ਚੱਲਦੇ ਆ ਮਨਪ੍ਰੀਤ ਕੋਲ ਤੇ ਚੱਲ ਕੇ ਕਰਦੇ ਆ ਕੰਮ ਕੰਮ ਕੰਮ। ਚਲੋ ਲਓ ਬਾਬਿਓ, ਤੇ ਚੱਲਦੇ ਆ ਹੁਣ ਘਰੇ ਆਪਾਂ, ਠੀਕ ਆ। ਤੇ ਚੱਲ ਕੇ ਕਬੂਤਰਾਂ ਨੂੰ ਪਾਈਏ ਦਾਣੇ, ਦਾਣੇ ਪਾ ਕੇ ਅੱਜ ਦੁਬਾਰੇ ਫੇਰ ਆਉਣਾ ਮਨਪ੍ਰੀਤ ਕੋਲ, ਠੀਕ ਆ।
ਥੋੜਾ ਕੰਮ ਕਰੀ ਜਾਂਦੇ ਸੀ, ਦਿਖਾਉਂਦੇ ਤਾਂ ਨਹੀਂ, ਪਰ ਥੋੜਾ ਕੰਮ ਕਰੀ ਜਾਂਦੇ ਹੈਗੇ। ਤੇ ਚੱਲ ਕੇ ਹੁਣ ਪਹਿਲਾਂ ਰੋਟੀ ਖਾਈਏ, ਨਹੀਂ ਪਹਿਲਾਂ ਦਾਣੇ ਪਾਈਏ, ਦਾਣੇ ਦੂਣੇ ਪਾ ਕੇ ਉਹਨਾਂ ਨੂੰ ਫਿਰ ਖਾਵਾਂਗੇ ਰੋਟੀ। ਰੋਟੀ ਖਾ ਕੇ ਕੁਰਸੀ ਕੁਰਸੀ ਚੱਕ ਕੇ ਤੇ ਦੁਬਾਰਾ ਆਵਾਂ ਇੱਥੇ, ਠੀਕ ਆ। ਤੇ ਤੁਹਾਨੂੰ ਚੱਲ ਕੇ ਦਿਖਾਵਾਂਗੇ ਫਿਰ ਕੀ ਹੋ ਸਕਿਆ ਦਿਖਾ ਵੀ ਸਕਦੇ, ਪਰ ਦਿਖਾਉਂਦੇ ਨਹੀਂ, 100% ਤਾਂ ਨਹੀਂ ਦਿਖਾਉਂਦੇ। ਤੂੰ ਆਪਦਾ ਵੀ ਕੰਮ ਧੰਦੇ ਕਰਾਂਗੇ, ਠੀਕ ਆ। ਤੇ ਚਲੋ ਫਿਰ ਚੱਲਦੇ ਆਂ ਘਰੇ ਤੇ ਤੁਹਾਨੂੰ ਦਿਖਾਉਣੇ ਚੱਲ ਕੇ ਫਿਰ। ਤੇ ਪਾ ਲਈਏ ਗਰਮ ਪਾਣੀ ਗੀਜ਼ਰ ਚੋਂ, ਠੀਕ ਆ। ਤੇ ਪੈ ਜਾ, ਪੈ ਜਾ, ਭਰ ਦੇ, ਭਰ ਦੇ, ਭਰ ਦੇ, ਭਰ ਦੇ, ਛੇਤੀ ਛੇਤੀ। ਮੇਰੀਆਂ ਖੰਡਾਂ ਬੈਠੀਆਂ ਉੱਥੇ। ਥੋੜਾ ਮਿਕਸ ਕਰ ਲਈਏ ਪਾਣੀ, ਇਧਰੋਂ ਠੰਡਾ ਛੱਡ ਦਈਏ, ਠੰਡਾ। ਚੱਲ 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 ਚੱਲ। ਬਾਬੇ ਪਾਣੀ ਪੂਣੀ ਚੱਲ ਕੇ ਤੁਹਾਨੂੰ ਚੱਲ ਕੇ ਦਿਖਾਉਣੇ ਫਿਰ, ਠੀਕ ਆ। ਲਓ ਬਾਬਿਓ, ਤੇ ਆ ਗਏ ਸੀ ਆਪਾਂ ਇੱਥੇ ਕਬੂਤਰਾਂ ਕੋਲ। ਇਹਨਾਂ ਨੂੰ ਦਾਣੇ ਪਾ ਕੇ ਰੱਖ ਲਏ ਪਹਿਲੇ ਮੈਂ। ਆਜੋ, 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 ਦਾਣੇ ਖਾ ਲਓ। ਤੇ ਇਹਨਾਂ ਨੂੰ ਪਾਣੀ ਲੈ, ਪਾਣੀ ਪਹਿਲਾਂ ਦੂਜਾ ਕੱਢਤਾ ਮੈਂ ਅੱਧਾ ਕੁ, ਤੇ ਵਿੱਚ ਮਿਕਸ ਕਰ ਦੇਣਾ, ਨਿੱਘਾ ਪਾਣੀ ਪਾ ਦਿੰਦੇ ਆ। ਤੇ ਕਾਹਲ ਆ ਮੈਨੂੰ, ਤਾਂ ਹੀ ਅੱਜ ਮੈਂ ਵੀਡੀਓ ਨਹੀਂ ਬਣਾਈ ਬਾਈ ਲੰਮੀ ਹੁਣ ਮੈਂ। ਤੇ ਰੋਟੀ ਰੂਟੀ ਖਾ ਕੇ ਵੀਡੀਓ ਪਾ ਕੇ ਮਨਪ੍ਰੀਤ ਕੋਲੇ ਫੇਰ ਜਾਣਾ ਮੈਂ, ਠੀਕ ਆ। ਤੇ ਇਹਨੂੰ ਲਾ ਦਈਏ ਦਬਾ ਦਬ ਕਾਹਲ ਚ ਪੂਰੀ ਚ। ਤੇ ਜਾਲੀ ਦਾ ਬਹੁਤ ਜ਼ਿਆਦਾ ਫਾਇਦਾ ਹੋ ਗਿਆ ਬਈ, ਠੀਕ ਆ। ਦਿਨੇ ਮੰਨ ਲਾ ਆਹ ਲਾਉਣ ਦੀ ਲੋੜ ਨਹੀਂ, ਚੱਲ ਦਿਨੇ ਹਵਾ ਹੁਵਾ ਪਈ ਜਾਂਦੀ ਹੈ ਤੇ ਰਾਤ ਨੂੰ ਮੈਂ ਗੱਟੇ ਗੁੱਟੇ ਵੀ ਲਾ ਦੇਣਾ ਵਧੀਆ, ਠੀਕ ਆ। ਤੇ ਚਲੋ ਮਿੱਤਰੋ, ਲੈ ਵੀ ਇੰਨੇ ਕੰਮ ਸੀ, ਬਾਹਲਾ ਵੱਡਾ ਪ੍ਰੋਜੈਕਟ ਹੈ ਨਹੀਂ ਸੀ ਆਪਣੇ ਕੋਲ, ਠੀਕ ਆ। ਲਓ ਚਾਰ ਕਬੂਤਰ ਆ, ਚਾਰ ਪੰਜ ਬਸ। ਲਓ ਜੀ, ਓਕੇ ਰਿਪੋਰਟ ਹੋ ਗਈ। ਚਲੋ ਆਪਾਂ ਰੋਟੀ ਰੂਟੀ ਖਾ ਲਈਏ, ਵੀਡੀਓ ਵੀਡੀਓ ਪਾ ਲਈਏ ਤੇ ਹੁਣ ਫੇਰ ਕਰਦੇ ਹਾਂ ਸ਼ੇਅਰ ਆਪਾਂ, ਠੀਕ ਆ। ਤੇ ਚਲੋ ਮਿਲਦੇ ਹਾਂ ਹੁਣ ਫਿਰ ਬਾਅਦ ਚ। ਤੇ ਹਾਂਜੀ ਬਾਬਿਓ, ਤੇ ਆ ਗਏ ਆਪਾਂ ਇੱਥੇ ਮਨਪ੍ਰੀਤ ਕੋਲ। ਤੇ ਮਨਪ੍ਰੀਤ ਹੈ ਨਹੀਂਗਾ ਤੇ ਉਹ ਹੈਗਾ ਮਤਲਬ ਕਟਿੰਗ ਕਰਾਈ ਜਾਂਦਾ ਹੋਊਗਾ। ਤੇ ਮੈਂ ਸੋਚਿਆ ਲੈ ਇੱਧਰ ਥੋੜਾ ਕੰਮ ਕਰ ਦਈਏ, ਚਲ ਬਾਰੀ ਬੂਰੀ ਬੰਦ ਕਰਤੀ। ਚਲੋ ਦਾਣੇ ਦੂਣੇ ਤਾਂ ਮਤਲਬ ਦਾਣੇ ਤਾਂ ਪਾ ਹੀ ਗਿਆ ਲਗਭਗ ਹੈ ਨਾ ਉਹ, ਤੇ ਕੱਲੀ ਬਾਰੀ ਬੰਦ ਕਰਨ ਵਾਲੀ ਰਹਿੰਦੀ ਹੈਗੀ, ਤੇ ਇਹ ਮੈਂ ਕਰ ਦਿੰਦਾ ਗਾ, ਠੀਕ ਆ। ਤੇ ਫਿਰ ਆਪਾਂ ਅੰਦਰ ਚੱਲ ਕੇ ਬਹਿਣੇ ਗੇ, ਬਹਿਨੇ ਜਾ ਕੇ ਤੇ ਕਰ ਜਿਹੜਾ ਕੰਮ ਹੁੰਦਾ ਕਰਨਾ ਉਹ ਕਰਦੇ ਆ, ਜਿਹੜਾ ਮਾੜਾ ਮੋਟਾ ਰਹਿੰਦਾ ਆਪਣਾ ਕਰਨ ਵਾਲਾ, ਠੀਕ ਆ। ਤੇ ਬਸ ਓਕੇ ਰਿਪੋਰਟ ਆ, ਤਾਂ ਬਾਰੀਆਂ ਖੁੱਲੀਆਂ ਹੁੰਦੀਆਂ ਆਪਣੀਆਂ। ਤੇ ਉਧਰਲੇ ਨੂੰ ਉਹਨੇ ਦਾਣੇ ਦੂਣੇ ਪਾ ਤੇ, ਪਾਣੀ ਪੂਣੀ ਲਗਭਗ ਸਾਰਾ ਨਿਬੇੜ ਹੀ ਦਿੱਤਾ ਸੀ ਸਾਰਾ ਕੰਮ ਉਹਨੇ, ਮੇਰੇ ਬੈਠੇ ਬੈਠੇ ਨਿਬੇੜਤਾ ਸੀਗਾ। ਤੇ ਬਸ ਇਹਨੂੰ ਜੜ ਦਈਏ ਤੇ ਲੌਕ ਪਾ ਦਈਏ ਤੇ ਲੌਕ ਚਾਬੀ ਉਹਦੇ ਕੋਲੇ ਤੇ ਆਪੇ ਲੌਕ ਲਾ ਦੂਗਾ। ਤੇ ਹੁਣ ਸੈਟਿੰਗ ਕਰ ਦਿੰਦੇ ਆ। ਤੇ ਹੁਣ ਚੱਲਦੇ ਆ, ਚੱਲ ਅੰਦਰ ਬਹਿਨੇ ਚੱਲ ਕੇ। ਤੇ ਹੁਣ ਤੇ ਮਨਪ੍ਰੀਤ ਨੂੰ ਫੇਰ ਸ਼ੇਅਰ ਕਰਦੇ ਆ, ਮੰਜਾ ਮੁੰਜਾ ਵੀ ਅੰਦਰ ਕਰ ਦਈਏ ਯਾਰ, ਤੇ ਭਿੱਜੇ ਨਹੀਂ ਰਾਤ ਨੂੰ ਐਵੇਂ।